ਮੇਰਾ ਨਾਂ ਮਾਲਾ ਹੈ। ਮੇਰੇ ਪਰਿਵਾਰ ਵਿੱਚ ਮੇਰੀ ਮਾਂ, ਮੇਰੇ ਪਿਤਾ ਅਤੇ ਮੇਰਾ ਭਰਾ ਕੁਨਾਲ ਰਹਿੰਦੇ ਸਨ। ਮੇਰੀ ਮਾਂ ਮੇਰੇ ਭਰਾ ਕੁਨਾਲ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਅਤੇ ਮੇਰੇ ਪਿਤਾ ਜੀ ਮੈਨੂੰ ਜ਼ਿਆਦਾ ਪਿਆਰ ਕਰਦੇ ਸੀ। ਪਿਤਾ ਜੀ ਮੈਨੂੰ ਕਹਿੰਦੇ, ਮਾਲਾ ਤੂੰ ਤਾਂ ਮੇਰੀ ਜਾਨ ਹੈ। ਪਿਤਾ ਜੀ ਦਾ ਇਹ ਪ੍ਰੇਮ ਦੇਖ ਕੇ ਮੈਂ ਬਹੁਤ ਖੁਸ਼ ਹੁੰਦੀ ਸੀ, ਪਰ ਪਿਤਾ ਜੀ ਜਿਵੇਂ ਮੈਨੂੰ ਪਿਆਰ ਕਰਦੇ ਸੀ, ਉਸ ਤਰ੍ਹਾਂ ਉਹ ਕਦੇ ਕੁਨਾਲ ਨੂੰ ਪ੍ਰੇਮ ਨਹੀਂ ਕਰਦੇ ਸਨ। ਉਹਨਾਂ ਨੇ ਕਦੇ ਵੀ ਕੁਨਾਲ ਵੀਰੇ ਨੂੰ ਗਲੇ ਨਾਲ ਨਹੀਂ ਲਗਾਇਆ ਸੀ ਅਤੇ ਨਾ ਹੀ ਕਦੇ ਪਿਆਰ ਨਾਲ ਗੱਲ ਕੀਤੀ ਸੀ। ਜਦੋਂ ਵੀ ਕੁਨਾਲ ਆਪਣੇ ਸਕੂਲ ਵਿੱਚੋਂ ਫਸਟ ਆਉਂਦਾ ਤਾਂ ਮਾਂ ਉਸ ਨੂੰ ਬਹੁਤ ਸਾਰਾ ਪਿਆਰ ਕਰਦੀ, ਉਸ ਦੀ ਪਸੰਦ ਦਾ ਖਾਣਾ ਬਣਾਉਂਦੀ ਅਤੇ ਪਿਤਾ ਜੀ ਉਸ ਨੂੰ ਵਧਾਈ ਦੇਣਾ ਤਾਂ ਦੂਰ ਦੀ ਗੱਲ, ਉਸ ਨੂੰ ਹੱਸ ਕੇ ਦੇਖਦੇ ਤੱਕ ਨਹੀਂ ਸੀ। ਪਿਤਾ ਦੀ ਇਹ ਨਫ਼ਰਤ ਕੁਨਾਲ ਨੂੰ ਬਹੁਤ ਉਦਾਸ ਕਰ ਦਿੰਦੀ ਸੀ। ਉਸ ਸਮੇਂ ਮੈਂ ਬਹੁਤ ਛੋਟੀ ਸੀ, ਪਰ ਕੁਨਾਲ ਵੀਰੇ ਨੂੰ ਇਸ ਤਰ੍ਹਾਂ ਉਦਾਸ ਦੇਖ ਕੇ ਮੈਂ ਵੀ ਦੁਖੀ ਹੋ ਜਾਂਦੀ ਸੀ ਅਤੇ ਉਹਨਾਂ ਨੂੰ ਸਮਝਾ ਕੇ ਕਹਿੰਦੀ, ਕੀ ਹੋਇਆ, ਪਿਤਾ ਜੀ ਪਿਆਰ ਨਹੀਂ ਕਰਦੇ ਤਾਂ ਮਾਂ ਤਾਂ ਤੁਹਾਨੂੰ ਬਹੁਤ ਪਿਆਰ ਕਰਦੀ ਹੈ। ਮੇਰੀ ਇਹ ਗੱਲ ਸੁਣ ਕੇ ਕੁਨਾਲ ਕੁਝ ਸੋਚਦਾ ਤੇ ਫਿਰ ਹੱਸ ਦਿੰਦਾ। ਫਿਰ ਮੈਂ ਕੁਨਾਲ ਨੂੰ ਕਹਿੰਦੀ, ਮਾਂ ਮੈਨੂੰ ਤੁਹਾਡੀ ਤਰ੍ਹਾਂ ਪਿਆਰ ਕਿਉਂ ਨਹੀਂ ਕਰਦੀ ਕੁਨਾਲ ਵੀਰੇ? ਤਾਂ ਉਹ ਮੈਨੂੰ ਚਿੜਾਉਂਦਾ ਅਤੇ ਕਹਿੰਦਾ, ਕਿਉਂਕਿ ਤੂੰ ਮਾਂ ਨੂੰ ਮੰਦਰ ਦੀਆਂ ਪੌੜੀਆਂ ਤੇ ਮਿਲੀ ਸੀ, ਇਸ ਲਈ ਮਾਂ ਮੈਨੂੰ ਜ਼ਿਆਦਾ ਪਿਆਰ ਕਰਦੀ ਹੈ। ਕੁਨਾਲ ਵੀਰੇ ਦੀ ਗੱਲ ਸੁਣ ਕੇ ਮੈਂ ਬਹੁਤ ਰੋਂਦੀ ਤੇ ਨਾਰਾਜ਼ ਹੋ ਜਾਂਦੀ। ਪਿਤਾ ਜੀ ਨੂੰ ਸਾਰੀ ਗੱਲ ਕਹਿੰਦੀ ਤਾਂ ਪਿਤਾ ਜੀ ਉਲਟਾ ਕੁਨਾਲ ਵੀਰੇ ਤੇ ਗੁੱਸੇ ਹੁੰਦੇ ਅਤੇ ਕਹਿੰਦੇ, ਅਜਿਹੀ ਗੱਲ ਮੇਰੀ ਕੁੜੀ ਨਾਲ ਨਾ ਕਰਿਆ ਕਰ, ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਇਆ। ਪਿਤਾ ਜੀ ਦਾ ਗੁੱਸਾ ਤੇ ਨਫ਼ਰਤ ਦੇਖ ਕੇ ਮਾਂ ਪਿਤਾ ਜੀ ਨਾਲ ਨਾਰਾਜ਼ ਹੋ ਜਾਂਦੀ ਅਤੇ ਦੋਵਾਂ ਦੇ ਖੂਬ ਝਗੜੇ ਹੁੰਦੇ। ਮੈਂ ਤੇ ਕੁਨਾਲ ਮਾਂ ਪਿਤਾ ਨੂੰ ਝਗੜਦੇ ਦੇਖ ਕੇ ਉਦਾਸ ਹੋ ਜਾਂਦੇ। ਕੁਨਾਲ ਮੈਨੂੰ ਉਦਾਸ ਦੇਖ ਕੇ ਕਹਿੰਦਾ, ਮਾਲਾ, ਮਾਂ ਪਿਤਾ ਜੀ ਤਾਂ ਹਮੇਸ਼ਾ ਇਸ ਤਰ੍ਹਾਂ ਹੀ ਲੜਦੇ ਹਨ, ਤੂੰ ਚੱਲ ਅਸੀਂ ਕਿਤੇ ਜਾ ਕੇ ਖੇਡਦੇ ਹਾਂ। ਕੁਨਾਲ ਵੀਰਾ ਮੈਨੂੰ ਉੱਥੋਂ ਲੈ ਕੇ ਚਲਾ ਜਾਂਦਾ ਅਤੇ ਅਸੀਂ ਦੋਵੇਂ ਭੈਣ ਭਰਾ ਇੱਕ ਦੂਜੇ ਨੂੰ ਬਹਿਲਾਉਣ ਦੇ ਲਈ ਕਾਫੀ ਦੇਰ ਤੱਕ ਖੇਡਦੇ। ਇਹ ਤਾਂ ਸਾਡੇ ਬਚਪਨ ਦੀ ਗੱਲ ਸੀ। ਸਾਡੇ ਦੋਵੇਂ ਭੈਣ ਭਰਾਵਾਂ ਦਾ ਬਚਪਨ ਲੜਦੇ ਝਗੜਦੇ ਲੰਘ ਰਿਹਾ ਸੀ। ਇਸ ਤਰ੍ਹਾਂ ਇੱਕ ਦਿਨ ਮੈਂ ਸਕੂਲ ਤੋਂ ਘਰ ਆਈ ਤਾਂ ਮੈਨੂੰ ਆਪਣੇ ਘਰ ਵਿੱਚ ਬਹੁਤ ਸਾਰੇ ਲੋਕ ਨਜ਼ਰ ਆਏ। ਇੰਨੇ ਸਾਰੇ ਲੋਕਾਂ ਨੂੰ ਆਪਣੇ ਘਰ ਵਿੱਚ ਦੇਖ ਕੇ ਮੈਂ ਡਰ ਗਈ ਸੀ ਅਤੇ ਕੁਨਾਲ ਵੀਰੇ ਦੇ ਪਿੱਛੇ ਜਾ ਲੁਕੀ। ਫਿਰ ਕੁਨਾਲ ਵੀਰੇ ਨੂੰ ਪੁੱਛਣ ਲੱਗੀ, ਇੰਨੇ ਸਾਰੇ ਲੋਕ ਸਾਡੇ ਘਰ ਵਿੱਚ ਕੀ ਕਰ ਰਹੇ ਹਨ ਅਤੇ ਤੁਸੀਂ ਕਿਉਂ ਰੋ ਰਹੇ ਹੋ? ਮੇਰੀ ਗੱਲ ਸੁਣ ਕੇ ਕੁਨਾਲ ਵੀਰੇ ਨੇ ਮੈਨੂੰ ਕਿਹਾ, ਮਾਲਾ, ਸਾਡੇ ਪਿਤਾ ਜੀ ਹੁਣ ਸਾਡੇ ਨਾਲ ਨਹੀਂ ਰਹੇ। ਪਹਿਲਾਂ ਤਾਂ ਮੈਂ ਕੁਨਾਲ ਦੀ ਗੱਲ ਸਮਝ ਨਹੀਂ ਸਕੀ, ਫਿਰ ਬਾਅਦ ਵਿੱਚ ਮੈਨੂੰ ਪਤਾ ਚੱਲਿਆ ਕਿ ਕੋਈ ਕਿਉਂ ਤੇ ਕਿਵੇਂ ਹਮੇਸ਼ਾ ਦੇ ਲਈ ਸਾਨੂੰ ਛੱਡ ਕੇ ਚਲਾ ਜਾਂਦਾ ਹੈ। ਪਿਤਾ ਜੀ ਦੇ ਜਾਣ ਤੋਂ ਬਾਅਦ ਮੈਂ ਇਕੱਲੀ ਹੋ ਗਈ ਸੀ। ਮਾਂ ਮੈਨੂੰ ਚੁੱਪਚਾਪ ਦੇਖ ਕੇ ਮੇਰੇ ਕੋਲ ਆਈ ਤੇ ਕਹਿਣ ਲੱਗੀ, ਮਾਲਾ, ਤੇਰੇ ਪਿਤਾ ਜੀ ਨਹੀਂ ਹਨ ਤਾਂ ਕੀ ਹੋਇਆ, ਤੇਰੀ ਮਾਂ ਤਾਂ ਜਿਉਂਦੀ ਹੈ ਨਾ। ਤੇ ਮਾਂ ਦੀ ਗੱਲ ਸੁਣ ਕੇ ਮੈਂ ਖੁਸ਼ ਹੋ ਗਈ ਸੀ। ਹੁਣ ਮਾਂ ਵੀ ਮੈਨੂੰ ਕੁਨਾਲ ਵੀਰੇ ਦੀ ਤਰ੍ਹਾਂ ਜ਼ਿਆਦਾ ਪਿਆਰ ਕਰਨ ਲੱਗੀ ਸੀ। ਮੈਂ ਮਾਂ ਤੇ ਕੁਨਾਲ ਵੀਰੇ ਦਾ ਪਿਆਰ ਪਾ ਕੇ ਪਿਤਾ ਜੀ ਨੂੰ ਭੁੱਲ ਗਈ ਸੀ।
ਸਾਡੇ ਦੋਵੇਂ ਭੈਣ ਤੇ ਭਰਾਵਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ। ਮੇਰੀ ਮਾਂ ਸਾਨੂੰ ਦੋਵਾਂ ਨੂੰ ਇਸ ਤਰ੍ਹਾਂ ਹੱਸਦਾ ਦੇਖ ਕੇ ਖੁਸ਼ ਹੁੰਦੀ ਸੀ। ਕਹਿੰਦੀ ਸੀ, ਕਦੇ ਮੇਰੇ ਬੱਚਿਆਂ ਨੂੰ ਕਿਸੇ ਦੀ ਬੁਰੀ ਨਜ਼ਰ ਨਾ ਲੱਗੇ, ਤੁਸੀਂ ਦੋਵੇਂ ਹਮੇਸ਼ਾ ਇਸੇ ਤਰ੍ਹਾਂ ਹੀ ਇਕੱਠੇ ਰਹੋ ਅਤੇ ਮੈਂ ਵਾਹਿਗੁਰੂ ਨੂੰ ਇਹ ਅਰਦਾਸ ਕਰਦੀ ਹਾਂ ਕਿ ਸਾਡਾ ਘਰ ਇਸੇ ਤਰ੍ਹਾਂ ਹੀ ਖੁਸ਼ਹਾਲ ਰਹੇ। ਪਰ ਜਿਵੇਂ-ਜਿਵੇਂ ਮੈਂ ਵੱਡੀ ਹੁੰਦੀ ਗਈ, ਉਸ ਸਮੇਂ ਮੈਨੂੰ ਅਹਿਸਾਸ ਹੋਇਆ ਕਿ ਸਾਡੇ ਘਰ ਵਿੱਚ ਕੁਝ ਠੀਕ ਨਹੀਂ ਹੋ ਰਿਹਾ ਹੈ। ਹਾਲਾਂਕਿ ਅਸੀਂ ਸਾਰੇ ਬਹੁਤ ਖੁਸ਼ ਸੀ, ਪਰ ਮੇਰਾ ਭਰਾ ਕੁਨਾਲ ਜਿਵੇਂ ਹੀ ਅਠਾਰਾਂ ਸਾਲ ਦਾ ਹੋਇਆ ਤਾਂ ਅਚਾਨਕ ਤੋਂ ਸਾਡੇ ਘਰ ਵਿੱਚ ਅਸ਼ਾਂਤੀ ਫੈਲ ਗਈ, ਕਿਉਂਕਿ ਸਾਡੇ ਘਰ ਹਰ ਰੋਜ਼ ਇੱਕ ਆਦਮੀ ਆਉਂਦਾ ਸੀ ਅਤੇ ਉਹ ਮੇਰੇ ਭਰਾ ਨੂੰ ਕੁਝ ਕਹਿੰਦਾ, ਪਰ ਕੁਨਾਲ ਵੀਰਾ ਉਸ ਦੀ ਗੱਲ ਸੁਣ ਕੇ ਉਸਦੇ ਗੁੱਸਾ ਕਰਦਾ ਤੇ ਚੀਕਦਾ। ਮੇਰੀ ਮਾਂ ਵੀ ਬਹੁਤ ਰੋਂਦੀ ਹੋਈ ਉਸ ਆਦਮੀ ਨਾਲ ਲੜਦੀ ਸੀ। ਮੈਂ ਬਾਰਾਂ ਸਾਲ ਦੀ ਸੀ ਉਸ ਸਮੇਂ। ਮੈਂ ਸ਼ਾਇਦ ਇਹ ਸਾਰੀ ਗੱਲਾਂ ਸਮਝਣ ਵਿੱਚ ਨਾਦਾਨ ਸੀ, ਪਰ ਮੇਰੇ ਛੋਟੇ ਜਿਹੇ ਦਿਮਾਗ ਵਿੱਚ ਉਹ ਸਾਰੀਆਂ ਗੱਲਾਂ ਤੇ ਉਹ ਸਾਰੇ ਝਗੜੇ ਘੁੰਮਦੇ ਰਹਿੰਦੇ ਸਨ। ਮੈਂ ਕੁਨਾਲ ਨੂੰ ਸਮਝਾਉਂਦੀ ਤੇ ਕਹਿੰਦੀ, ਕੁਨਾਲ, ਇੰਨਾ ਗੁੱਸਾ ਨਾ ਹੋਇਆ ਕਰ, ਉਹ ਗੰਦਾ ਆਦਮੀ ਹੁਣ ਜਦੋਂ ਵੀ ਸਾਡੇ ਘਰ ਆਵੇਗਾ ਤਾਂ ਤੁਸੀਂ ਦਰਵਾਜ਼ਾ ਨਾ ਖੋਲ੍ਹਣਾ। ਮੇਰੀ ਗੱਲ ਸੁਣ ਕੇ ਕੁਨਾਲ ਹੱਸਦਾ ਅਤੇ ਕਹਿੰਦਾ, ਮਾਲਾ, ਤੂੰ ਅਜੇ ਬਹੁਤ ਛੋਟੀ ਹੈ, ਇਸ ਲਈ ਤੈਨੂੰ ਨਹੀਂ ਦੱਸ ਸਕਦਾ ਕਿ ਮੇਰੇ ਅੰਦਰ ਕੀ ਦਰਦ ਹੈ। ਮੈਂ ਕਹਿੰਦੀ, ਵੀਰੇ, ਇਹ ਦਰਦ ਕੀ ਹੁੰਦਾ ਹੈ ਤੇ ਤੂੰ ਮੈਨੂੰ ਦੱਸ ਕਿ ਤੈਨੂੰ ਕਿੱਥੇ ਦਰਦ ਹੋ ਰਿਹਾ ਹੈ? ਮੇਰੀ ਗੱਲ ਸੁਣ ਕੇ ਉਹ ਕਹਿੰਦਾ, ਪਗਲੀ, ਤੈਨੂੰ ਕੁਝ ਨਹੀਂ ਪਤਾ, ਇੱਕ ਦਿਨ ਪਤਾ ਚੱਲੇਗਾ ਕਿ ਦਰਦ ਕੀ ਹੁੰਦਾ ਹੈ ਤਾਂ ਤੂੰ ਜਿਉਣਾ ਛੱਡ ਦੇਵੇਗੀ। ਹੁਣ ਮੈਂ ਦੇਖ ਰਹੀ ਸੀ ਕੁਨਾਲ ਮੇਰੇ ਨਾਲ ਜ਼ਿਆਦਾ ਗੱਲ ਨਹੀਂ ਕਰਦਾ ਸੀ ਅਤੇ ਦੂਰ ਦੂਰ ਰਹਿੰਦਾ ਸੀ। ਸਾਡੇ ਦੋਵੇਂ ਭੈਣ ਭਰਾਵਾਂ ਵਿੱਚ ਹੁਣ ਪਹਿਲਾਂ ਵਰਗੀ ਸਮਝ ਨਹੀਂ ਰਹੀ ਸੀ। ਹੁਣ ਮੈਨੂੰ ਲੱਗਦਾ ਸੀ ਕੁਨਾਲ ਵੀਰਾ ਜ਼ਿਆਦਾ ਪੜ੍ਹਾਈ ਕਰ ਰਿਹਾ ਹੈ, ਇਸ ਲਈ ਉਹਨਾਂ ਨੂੰ ਹੁਣ ਸਮਾਂ ਨਹੀਂ ਮਿਲਦਾ। ਜ਼ਿੰਦਗੀ ਇਸੇ ਤਰ੍ਹਾਂ ਹੀ ਲੰਘ ਰਹੀ ਸੀ। ਮੈਂ ਕਦੋਂ ਵੱਡੀ ਹੋ ਗਈ ਪਤਾ ਹੀ ਨਹੀਂ ਚੱਲਿਆ। ਮੈਂ ਅਠਾਰਾਂ ਸਾਲ ਦੀ ਹੋਣ ਵਾਲੀ ਸੀ। ਉਸ ਸਮੇਂ ਤੋਂ ਹੀ ਮਾਂ ਦੀ ਤਬੀਅਤ ਬਹੁਤ ਖਰਾਬ ਰਹਿਣ ਲੱਗੀ ਸੀ। ਮਾਂ ਨੂੰ ਇੰਨਾ ਬਿਮਾਰ ਦੇਖ ਕੇ ਕੁਨਾਲ ਬਹੁਤ ਪਰੇਸ਼ਾਨ ਹੋ ਗਿਆ ਸੀ। ਇੱਕ ਦਿਨ ਉਹ ਮਾਂ ਨੂੰ ਹਸਪਤਾਲ ਲੈ ਗਿਆ। ਡਾਕਟਰ ਨੇ ਪਤਾ ਨਹੀਂ ਉਹਨਾਂ ਨੂੰ ਕੀ ਕਿਹਾ ਸੀ। ਉਸ ਸਮੇਂ ਤੋਂ ਉਹ ਹੋਰ ਵੀ ਜ਼ਿਆਦਾ ਪਰੇਸ਼ਾਨ ਤੇ ਉਦਾਸ ਰਹਿਣ ਲੱਗੇ ਸਨ। ਮੈਂ ਕੁਨਾਲ ਵੀਰੇ ਨੂੰ ਪੁੱਛਦੀ, ਤੁਹਾਨੂੰ ਕੀ ਹੋ ਗਿਆ ਹੈ? ਤੁਸੀਂ ਪਹਿਲਾਂ ਤੋਂ ਵੀ ਜ਼ਿਆਦਾ ਚੁੱਪ ਰਹਿਣ ਲੱਗੇ ਹੋ। ਉਸ ਸਮੇਂ ਕੁਨਾਲ ਕਹਿੰਦਾ, ਕੁਝ ਨਹੀਂ ਮਾਲਾ, ਪੜ੍ਹਾਈ ਅਤੇ ਮਾਂ ਦੀ ਬਿਮਾਰੀ ਦਾ ਟੈਨਸ਼ਨ ਇਕੱਠੇ ਹੀ ਆ ਗਿਆ, ਇਸ ਲਈ ਉਦਾਸ ਹਾਂ। ਮੈਂ ਇਹ ਸੋਚ ਕੇ ਚੁੱਪ ਹੋ ਜਾਂਦੀ ਕਿ ਕੁਨਾਲ ਵੀਰੇ ਦੀ ਮੈਡੀਕਲ ਦੀ ਪੜ੍ਹਾਈ ਵੀ ਤਾਂ ਬਹੁਤ ਭਾਰੀ ਹੈ, ਉਹ ਪਰੇਸ਼ਾਨ ਨਹੀਂ ਹੋਣਗੇ ਤਾਂ ਹੋਰ ਕੀ ਹੋਣਗੇ। ਕੁਨਾਲ ਵੀਰੇ ਦੇ ਕਹਿਣ ਤੇ ਮਾਂ ਦੇ ਸਾਰੇ ਕੰਮ ਹੁਣ ਮੈਂ ਸਿੱਖ ਲਏ ਸਨ। ਖਾਣਾ ਬਣਾਉਣਾ, ਘਰ ਦੀ ਸਾਫ਼ ਸਫਾਈ ਕਰਨਾ। ਕਦੇ-ਕਦੇ ਕੁਨਾਲ ਵੀ ਕੰਮ ਕਰਨ ਵਿੱਚ ਮੇਰੀ ਮਦਦ ਕਰ ਦਿਆ ਕਰਦਾ ਸੀ। ਮਾਂ ਜੋ ਹਰ ਸਮੇਂ ਕਿਸੇ ਨਾ ਕਿਸੇ ਕੰਮ ਵਿੱਚ ਲੱਗੀ ਰਹਿੰਦੀ ਸੀ, ਹੁਣ ਉਹ ਬਿਸਤਰ ਤੇ ਪਏ ਪਏ ਖੁਦ ਨੂੰ ਹੋਰ ਵੀ ਜ਼ਿਆਦਾ ਬਿਮਾਰ ਮਹਿਸੂਸ ਕਰਨ ਲੱਗੀ ਸੀ। ਮਾਂ ਦੀ ਬਿਮਾਰੀ ਦਿਨੋ ਦਿਨ ਵੱਧਦੀ ਜਾ ਰਹੀ ਸੀ। ਮੈਂ ਤੇ ਕੁਨਾਲ ਚਾਹੁੰਦੇ ਸੀ ਕਿ ਮਾਂ ਹਸਪਤਾਲ ਵਿੱਚ ਦਾਖਲ ਹੋ ਜਾਵੇ, ਪਰ ਮਾਂ ਕਹਿੰਦੀ, ਨਹੀਂ ਕੁਨਾਲ, ਮੈਨੂੰ ਆਪਣਾ ਘਰ ਛੱਡ ਕੇ ਕਿਤੇ ਨਹੀਂ ਜਾਣਾ। ਸ਼ਾਇਦ ਮਾਂ ਨੂੰ ਪਤਾ ਚੱਲ ਗਿਆ ਸੀ ਕਿ ਉਹ ਅੰਦਰ ਤੋਂ ਬਹੁਤ ਬਿਮਾਰ ਹੈ ਅਤੇ ਉਹਨਾਂ ਦੀ ਜ਼ਿੰਦਗੀ ਖਤਮ ਹੁੰਦੀ ਜਾ ਰਹੀ ਹੈ। ਉਸ ਰਾਤ ਮੈਂ ਮਾਂ ਨੂੰ ਖਾਣਾ ਖਵਾ ਰਹੀ ਸੀ। ਉਸ ਸਮੇਂ ਮਾਂ ਮੈਨੂੰ ਕਹਿਣ ਲੱਗੀ, ਮਾਲਾ, ਹੁਣ ਮੇਰੇ ਤੋਂ ਕੁਝ ਨਹੀਂ ਖਾਇਆ ਜਾਂਦਾ, ਤੂੰ ਕੁਨਾਲ ਨੂੰ ਬੁਲਾ। ਮਾਂ ਦੇ ਕਹਿਣ ਤੇ ਮੈਂ ਕੁਨਾਲ ਵੀਰੇ ਨੂੰ ਬੁਲਾ ਲਿਆ ਸੀ। ਉਸ ਸਮੇਂ ਮਾਂ ਨੇ ਮੈਨੂੰ ਕਿਹਾ, ਮਾਲਾ, ਤੂੰ ਦੂਜੇ ਕਮਰੇ ਵਿੱਚ ਜਾ। ਮਾਂ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ ਸੀ। ਮਾਂ ਕਦੇ ਵੀ ਮੇਰੇ ਤੋਂ ਕੁਝ ਨਹੀਂ ਲੁਕਾਉਂਦੀ ਸੀ, ਪਰ ਪਤਾ ਨਹੀਂ ਅੱਜ ਮਾਂ ਨੂੰ ਕੀ ਹੋਇਆ ਸੀ। ਉਹ ਮੇਰੇ ਸਾਹਮਣੇ ਕੁਨਾਲ ਵੀਰੇ ਨਾਲ ਗੱਲ ਨਹੀਂ ਕਰ ਰਹੀ ਸੀ ਅਤੇ ਕੁਨਾਲ ਉਹ ਵੀ ਚੁੱਪ ਸੀ। ਮੈਨੂੰ ਹੈਰਾਨੀ ਹੋ ਰਹੀ ਸੀ ਕਿ ਮਾਂ ਕੁਨਾਲ ਵੀਰੇ ਨਾਲ ਕੀ ਗੱਲ ਕਰਨ ਵਾਲੀ ਸੀ ਜੋ ਮੇਰੇ ਸਾਹਮਣੇ ਨਹੀਂ ਹੋ ਸਕਦੀ ਸੀ। ਮੇਰੇ ਅੰਦਰ ਮਾਂ ਦੀ ਗੱਲ ਸੁਣਨ ਦੀ ਉਤਸੁਕਤਾ ਹੋਈ। ਉਸ ਸਮੇਂ ਮੈਂ ਦਰਵਾਜ਼ਾ ਬੰਦ ਕਰਕੇ ਕਮਰੇ ਤੋਂ ਨਿਕਲ ਗਈ ਅਤੇ ਖਿੜਕੀ ਵਿੱਚ ਜਾ ਕੇ ਖੜੀ ਹੋ ਗਈ। ਮਾਂ ਕੁਨਾਲ ਵੀਰੇ ਦਾ ਚਿਹਰਾ ਹੱਥ ਵਿੱਚ ਫੜ ਕੇ ਉਹਨਾਂ ਨੂੰ ਕਹਿ ਰਹੀ ਸੀ, ਤੂੰ ਮੇਰਾ ਪਿਆਰਾ ਪੁੱਤ ਹੈ ਕੁਨਾਲ, ਮੈਂ ਤੈਨੂੰ ਅਤੇ ਮਾਲਾ ਨੂੰ ਬਹੁਤ ਪਿਆਰ ਕਰਦੀ ਹਾਂ ਅਤੇ ਮੈਂ ਚਾਹੁੰਦੀ ਹਾਂ ਤੁਸੀਂ ਦੋਵੇਂ ਕਦੇ ਵੀ ਅਲੱਗ ਨਾ ਹੋ। ਮੈਂ ਮਾਂ ਦੀ ਇਹ ਗੱਲ ਸੁਣ ਕੇ ਰੋਣ ਲੱਗੀ ਸੀ। ਮੈਂ ਵੀ ਮਾਂ ਅਤੇ ਕੁਨਾਲ ਵੀਰੇ ਤੋਂ ਕਦੇ ਵੀ ਅਲੱਗ ਨਹੀਂ ਹੋਣਾ ਚਾਹੁੰਦੀ ਸੀ। ਫਿਰ ਮਾਂ ਨੇ ਭਰਾ ਨੂੰ ਇੱਕ ਖੱਤ ਫੜਾ ਦਿੱਤਾ ਅਤੇ ਕਿਹਾ, ਆਪਣੇ ਕਮਰੇ ਵਿੱਚ ਜਾ ਕੇ ਪੜ੍ਹਨਾ। ਕੁਨਾਲ ਮਾਂ ਦੇ ਗਲ ਲੱਗ ਕੇ ਬਹੁਤ ਦੇਰ ਤੱਕ ਰੋਂਦਾ ਰਿਹਾ ਸੀ। ਮੈਂ ਆਪਣੀ ਜਗ੍ਹਾ ਹੈਰਾਨ ਸੀ। ਮਾਂ ਉਹ ਖਤ ਮੇਰੇ ਸਾਹਮਣੇ ਵੀ ਤਾਂ ਭਰਾ ਨੂੰ ਦੇ ਸਕਦੀ ਸੀ, ਪਰ ਮਾਂ ਨੇ ਅਜਿਹਾ ਕਿਉਂ ਕੀਤਾ ਸੀ? ਅਤੇ ਕੁਨਾਲ ਵੀਰਾ ਉਹ ਵੀ ਮੈਨੂੰ ਨਹੀਂ ਦੱਸਦਾ ਸੀ ਕਿ ਉਸ ਖਤ ਵਿੱਚ ਕੀ ਲਿਖਿਆ ਹੈ। ਪਰ ਮੈਂ ਦੇਖਿਆ ਸੀ ਕੁਨਾਲ ਜਦੋਂ ਵੀ ਇਕੱਲਾ ਹੁੰਦਾ ਤਾਂ ਉਹ ਖਤ ਪੜ੍ਹਦਾ ਤੇ ਬਹੁਤ ਰੋਂਦਾ ਸੀ। ਮੈਨੂੰ ਬਹੁਤ ਉਤਸੁਕਤਾ ਸੀ ਕਿ ਉਸ ਖਤ ਵਿੱਚ ਆਖਰ ਕੀ ਹੈ ਅਤੇ ਕੁਨਾਲ ਜੋ ਮੇਰੇ ਨਾਲ ਹਰ ਗੱਲ ਸ਼ੇਅਰ ਕਰਦਾ ਹੈ, ਉਹ ਖਤ ਵਿੱਚ ਲਿਖੀ ਗੱਲ ਮੇਰੇ ਤੋਂ ਕਿਉਂ ਲੁਕਾ ਰਿਹਾ ਹੈ। ਮੇਰੀ ਉਤਸੁਕਤਾ ਦੇ ਕਾਰਨ ਮੈਂ ਇੱਕ ਦਿਨ ਭਰਾ ਨੂੰ ਪੁੱਛ ਹੀ ਲਿਆ, ਕੁਨਾਲ, ਮੈਂ ਜਾਣਦੀ ਹਾਂ ਮਾਂ ਨੇ ਉਸ ਰਾਤ ਤੈਨੂੰ ਇੱਕ ਖਤ ਦਿੱਤਾ ਸੀ, ਪਰ ਤੂੰ ਉਹ ਖਤ ਮੈਨੂੰ ਕਿਉਂ ਨਹੀਂ ਦੱਸਦਾ? ਮੈਨੂੰ ਵੀ ਉਹ ਖਤ ਪੜ੍ਹਨਾ ਹੈ। ਮੇਰੀ ਇਹ ਗੱਲ ਸੁਣ ਕੇ ਕੁਨਾਲ ਮੈਨੂੰ ਹੈਰਾਨੀ ਨਾਲ ਦੇਖਣ ਲੱਗਿਆ। ਫਿਰ ਕੁਝ ਸੋਚਦੇ ਹੋਏ ਬੋਲਿਆ, ਹੁਣੇ ਸਹੀ ਸਮਾਂ ਨਹੀਂ ਹੈ, ਮੈਂ ਉਹ ਖਤ ਤੈਨੂੰ ਜ਼ਰੂਰ ਦਵਾਂਗਾ, ਪਰ ਸਹੀ ਸਮਾਂ ਆਉਣ ਤੇ। ਕੁਨਾਲ ਵੀਰੇ ਦੀ ਇਹ ਗੱਲ ਸੁਣ ਕੇ ਮੈਂ ਚੁੱਪ ਹੋ ਗਈ ਸੀ। ਕੁਨਾਲ ਆਪਣੀ ਜ਼ੁਬਾਨ ਦਾ ਪੱਕਾ ਸੀ। ਉਹਨਾਂ ਨੇ ਜਦੋਂ ਕਿਹਾ ਸੀ ਕਿ ਉਹ ਸਹੀ ਸਮਾਂ ਆਉਣ ਤੇ ਖੁਦ ਹੀ ਉਹ ਖਤ ਮੈਨੂੰ ਦੇ ਦੇਣਗੇ, ਤਾਂ ਮੈਨੂੰ ਹੁਣ ਉਹ ਸਹੀ ਸਮੇਂ ਦਾ ਇੰਤਜ਼ਾਰ ਕਰਨਾ ਸੀ। ਇੱਕ ਦਿਨ ਇਸ ਤਰ੍ਹਾਂ ਹੀ ਮੈਂ ਕਾਲਜ ਤੋਂ ਘਰ ਆਈ ਤਾਂ ਮਾਂ ਨੂੰ ਬੇਹੋਸ਼ ਪਿਆ ਦੇਖਿਆ। ਮੈਂ ਚੀਕਣ ਲੱਗੀ। ਮੇਰੇ ਚੀਕਣ ਤੇ ਕੁਨਾਲ ਵੀਰਾ ਵੀ ਉੱਥੇ ਚਲਾ ਆਇਆ। ਕੁਨਾਲ ਵੀਰੇ ਨੇ ਜਿਵੇਂ ਹੀ ਮਾਂ ਨੂੰ ਦੇਖਿਆ ਤਾਂ ਮੈਨੂੰ ਗਲ ਨਾਲ ਲਗਾ ਕੇ ਕਹਿਣ ਲੱਗਿਆ, ਮਾਲਾ, ਮਾਂ ਹੁਣ ਸਾਡੇ ਨਾਲ ਨਹੀਂ ਰਹੀ, ਉਹ ਰੱਬ ਦੇ ਕੋਲ ਚਲੀ ਗਈ ਹੈ। ਮੈਂ ਭਰਾ ਦੀ ਗੱਲ ਸੁਣ ਕੇ ਮਾਂ ਦੇ ਮੁਰਝਾਏ ਹੋਏ ਚਿਹਰੇ ਨੂੰ ਦੇਖਦੀ ਰਹਿ ਗਈ। ਮੈਨੂੰ ਮਾਂ ਦੇ ਸਾਨੂੰ ਛੱਡ ਜਾਣ ਦਾ ਬਹੁਤ ਸਦਮਾ ਲੱਗਿਆ ਸੀ ਅਤੇ ਮੇਰੇ ਤੋਂ ਜ਼ਿਆਦਾ ਸਦਮਾ ਸ਼ਾਇਦ ਕੁਨਾਲ ਵੀਰੇ ਨੂੰ ਲੱਗਿਆ ਸੀ। ਉਹ ਘਰ ਵਿੱਚ ਹੁਣ ਘੱਟ ਰਹਿਣ ਲੱਗਿਆ ਸੀ, ਮੇਰੇ ਨਾਲ ਗੱਲ ਵੀ ਘੱਟ ਕਰਦਾ ਸੀ। ਇਕੱਲਾ ਬੈਠ ਕੇ ਮਾਂ ਦਾ ਦਿੱਤਾ ਹੋਇਆ ਉਹ ਖੱਤ ਪੜ੍ਹਦਾ ਰਹਿੰਦਾ।
ਅਤੇ ਬਹੁਤ ਰੋਂਦਾ। ਮੈਂ ਜਦੋਂ ਉਹਨਾਂ ਨੂੰ ਸਮਝਾਉਂਦੀ ਤਾਂ ਉਹ ਮੈਨੂੰ ਵੀ ਗੁੱਸਾ ਕਰਦਾ। ਮੈਂ ਕੁਨਾਲ ਦੇ ਇਸ ਤਰ੍ਹਾਂ ਬਦਲ ਜਾਣ ਤੇ ਬਹੁਤ ਉਦਾਸ ਹੋ ਗਈ ਸੀ। ਮੈਨੂੰ ਨਹੀਂ ਪਤਾ ਸੀ ਇੱਕ ਮਾਂ ਦੇ ਚਲੇ ਜਾਣ ਨਾਲ ਸਾਡਾ ਰਿਸ਼ਤਾ ਇਸ ਤਰ੍ਹਾਂ ਖਤਮ ਹੋ ਜਾਵੇਗਾ। ਕੁਨਾਲ ਦੇਰ ਰਾਤ ਤੱਕ ਘਰ ਵਿੱਚ ਨਹੀਂ ਆਉਂਦਾ ਤਾਂ ਮੈਂ ਬਹੁਤ ਡਰ ਜਾਂਦੀ, ਕਿਉਂਕਿ ਸਾਡੇ ਇੰਨੇ ਵੱਡੇ ਘਰ ਵਿੱਚ ਹੁਣ ਅਸੀਂ ਦੋ ਹੀ ਲੋਕ ਰਹਿੰਦੇ ਸੀ ਅਤੇ ਕੁਨਾਲ ਵੀ ਮੈਨੂੰ ਇਕੱਲਾ ਛੱਡ ਕੇ ਚਲਾ ਜਾਂਦਾ ਸੀ। ਇੱਕ ਦਿਨ ਮੈਂ ਰੋਂਦੇ ਹੋਏ ਕੁਨਾਲ ਨੂੰ ਕਿਹਾ, ਮੈਨੂੰ ਇਕੱਲਾ ਛੱਡ ਕੇ ਨਾ ਜਾਇਆ ਕਰ, ਮੈਨੂੰ ਬਹੁਤ ਡਰ ਲੱਗਦਾ ਹੈ। ਮੇਰੀ ਗੱਲ ਸੁਣ ਕੇ ਉਸ ਰਾਤ ਕੁਨਾਲ ਬਹੁਤ ਜ਼ੋਰ ਨਾਲ ਗੁੱਸੇ ਹੋਇਆ ਸੀ। ਮੇਰੇ ਤੇ ਚੀਕਣ ਲੱਗਿਆ ਅਤੇ ਕਹਿਣ ਲੱਗਿਆ, ਮਾਲਾ, ਹੁਣ ਤੂੰ ਛੋਟੀ ਨਹੀਂ ਰਹੀ ਹੈ, ਇਕੱਲੇ ਰਹਿਣ ਦੀ ਆਦਤ ਪਾ ਲੈ। ਮੈਂ ਹਰ ਸਮੇਂ ਤੇਰੇ ਨਾਲ ਨਹੀਂ ਰਹਿ ਸਕਦਾ। ਕੁਨਾਲ ਵੀਰੇ ਦੇ ਗੁੱਸਾ ਕਰਨ ਤੇ ਮੇਰਾ ਨਾਜ਼ੁਕ ਜਿਹਾ ਦਿਲ ਟੁੱਟ ਗਿਆ। ਮੈਂ ਕੁਨਾਲ ਦੇ ਬਦਲੇ ਹੋਏ ਰੂਪ ਨੂੰ ਦੇਖ ਕੇ ਬਹੁਤ ਜ਼ਿਆਦਾ ਟੁੱਟ ਗਈ ਸੀ। ਮੈਂ ਰੋਂਦੇ ਹੋਏ ਕੁਨਾਲ ਨੂੰ ਦੇਖਿਆ ਅਤੇ ਕੁਝ ਵੀ ਕਹੇ ਬਿਨਾਂ ਉੱਥੋਂ ਚਲੀ ਗਈ। ਮੈਂ ਵੀ ਖੁਦ ਨੂੰ ਸੰਭਾਲ ਲਿਆ ਸੀ। ਮਾਂ ਤੇ ਕੁਨਾਲ ਦੇ ਬਿਨਾਂ ਜਿਉਣਾ ਸਿੱਖ ਲਿਆ ਸੀ। ਕੁਨਾਲ ਡਾਕਟਰ ਬਣ ਚੁੱਕਿਆ ਸੀ। ਮੈਂ ਉਸਦੇ ਡਾਕਟਰ ਬਣਨ ਤੇ ਬਹੁਤ ਖੁਸ਼ ਹੋਈ ਸੀ, ਪਰ ਉਸ ਨੂੰ ਨਹੀਂ ਦੱਸਿਆ ਸੀ। ਇੱਕ ਦਿਨ ਕੁਨਾਲ ਮੇਰੇ ਕੋਲ ਆਇਆ ਅਤੇ ਮੈਨੂੰ ਕਹਿਣ ਲੱਗਿਆ, ਮਾਲਾ, ਮੈਨੂੰ ਵਧਾਈ ਨਹੀਂ ਦੇਵੇਗੀ? ਮੈਂ ਡਾਕਟਰ ਬਣ ਗਿਆ ਹਾਂ। ਮਾਂ ਦੀ ਇੱਕ ਇੱਛਾ ਪੂਰੀ ਹੋ ਗਈ ਹੈ, ਹੁਣ ਉਹਨਾਂ ਦੀ ਦੂਜੀ ਇੱਛਾ ਪੂਰੀ ਕਰਨ ਦਾ ਸਮਾਂ ਆ ਚੁੱਕਿਆ ਹੈ। ਮੈਂ ਖੁਸ਼ ਹੁੰਦੀ ਹੋਈ ਕੁਨਾਲ ਨੂੰ ਕਹਿਣ ਲੱਗੀ, ਕੁਨਾਲ, ਮੈਂ ਬਹੁਤ ਖੁਸ਼ ਹਾਂ ਅਤੇ ਅੱਜ ਸ਼ਾਇਦ ਮਾਂ ਦੀ ਆਤਮਾ ਨੂੰ ਵੀ ਸ਼ਾਂਤੀ ਮਿਲ ਗਈ ਹੋਏਗੀ। ਮੇਰੀ ਗੱਲ ਸੁਣ ਕੇ ਕੁਨਾਲ ਕੁਝ ਨਹੀਂ ਬੋਲਿਆ ਅਤੇ ਉੱਥੋਂ ਚਲਾ ਗਿਆ। ਫਿਰ ਮੈਂ ਸੋਚਣ ਲੱਗੀ ਕਿ ਮਾਂ ਦੀ ਦੂਜੀ ਇੱਛਾ ਕਿਹੜੀ ਹੋਵੇਗੀ, ਪਰ ਮੇਰੇ ਬਹੁਤ ਸੋਚਣ ਤੇ ਵੀ ਮੈਨੂੰ ਕੁਝ ਸਮਝ ਨਹੀਂ ਆਇਆ ਸੀ। ਜ਼ਿੰਦਗੀ ਦੇ ਹੋਰ ਥੋੜੇ ਦਿਨ ਲੰਘ ਗਏ ਸਨ। ਇੱਕ ਦਿਨ ਕੁਨਾਲ ਮੇਰੇ ਕਮਰੇ ਵਿੱਚ ਆਇਆ ਅਤੇ ਮੇਰੇ ਸਿਰ ਤੇ ਲਾਲ ਦੁਪੱਟਾ ਦੇ ਕੇ ਬੋਲਿਆ, ਅੱਜ ਤੇਰਾ ਵਿਆਹ ਹੈ, ਮੈਂ ਮਾਂ ਦਾ ਵਾਅਦਾ ਪੂਰਾ ਕਰਨ ਜਾ ਰਿਹਾ ਹਾਂ। ਕੁਨਾਲ ਦੀਆਂ ਅੱਖਾਂ ਲਾਲ ਹੋ ਰਹੀਆਂ ਸਨ। ਅਜਿਹਾ ਲੱਗ ਰਿਹਾ ਸੀ ਜਿਵੇਂ ਉਹ ਅੱਜ ਵੀ ਰੋਇਆ ਹੋਵੇ। ਮੈਨੂੰ ਲੱਗਿਆ ਜਿਵੇਂ ਉਹ ਮੇਰੇ ਵਿਆਹ ਦਾ ਸੁਣ ਕੇ ਰੋ ਰਿਹਾ ਸੀ। ਮੈਂ ਉਹਨਾਂ ਦੇ ਗਲੇ ਨਾਲ ਲੱਗ ਗਈ ਅਤੇ ਬੋਲੀ, ਕੁਨਾਲ, ਮੈਂ ਜਾਣਦੀ ਹਾਂ ਤੁਸੀਂ ਮੇਰੇ ਇੱਥੋਂ ਚਲੇ ਜਾਣ ਦੀ ਵਜ੍ਹਾ ਨਾਲ ਰੋ ਰਹੇ ਹੋ, ਪਰ ਪਲੀਜ਼ ਤੁਸੀਂ ਰੋ ਨਾ, ਮਾਂ ਦੀ ਆਤਮਾ ਨੂੰ ਦੁੱਖ ਪਹੁੰਚੇਗਾ ਅਤੇ ਮੈਂ ਵੀ ਸ਼ਾਂਤੀ ਨਾਲ ਨਹੀਂ ਰਹਿ ਪਾਉਂਗੀ। ਮੈਂ ਵਾਅਦਾ ਵਾਅਦਾ ਪੂਰਾ ਕਰਨ ਦੇ ਲਈ ਤਿਆਰ ਹਾਂ। ਜਿਸ ਨਾਲ ਤੁਸੀਂ ਕਹੋਗੇ ਮੈਂ ਬਿਨਾਂ ਕੁਝ ਕਹੇ ਉਸ ਨਾਲ ਵਿਆਹ ਕਰਾ ਲਵਾਂਗੀ। ਫਿਰ ਮੈਂ ਕੁਨਾਲ ਨੂੰ ਇਹ ਨਹੀਂ ਪੁੱਛਿਆ ਕਿ ਉਹ ਮੇਰਾ ਵਿਆਹ ਕਿਸ ਨਾਲ ਕਰਵਾ ਰਿਹਾ ਹੈ। ਵਿਆਹ ਦਾ ਮਹੂਰਤ ਸ਼ਾਮ ਦੇ ਸਮੇਂ ਦਾ ਸੀ। ਕੁਨਾਲ ਨੇ ਦੂਰ ਦੇ ਇੱਕ ਦੋ ਰਿਸ਼ਤੇਦਾਰਾਂ ਨੂੰ ਮੇਰੇ ਵਿਆਹ ਵਿੱਚ ਬੁਲਾਇਆ ਸੀ। ਮੈਨੂੰ ਮੁਹੱਲੇ ਦੀ ਕੁੜੀ ਨੇ ਆ ਕੇ ਤਿਆਰ ਕਰ ਦਿੱਤਾ। ਫਿਰ ਉਹ ਕੁੜੀ ਮੈਨੂੰ ਮੰਦਰ ਲੈ ਗਈ ਸੀ। ਮੇਰੇ ਚਿਹਰੇ ਤੇ ਘੁੰਡ ਸੀ, ਇਸ ਲਈ ਮੈਂ ਆਪਣੇ ਹੋਣ ਵਾਲੇ ਪਤੀ ਨੂੰ ਨਹੀਂ ਦੇਖਿਆ ਸੀ, ਪਰ ਮੈਨੂੰ ਪਤਾ ਸੀ ਕਿ ਕੁਨਾਲ ਨੇ ਮੇਰੇ ਲਈ ਕਿਸੇ ਚੰਗੇ ਮੁੰਡੇ ਨੂੰ ਪਸੰਦ ਕੀਤਾ ਹੋਵੇਗਾ। ਫੇਰਿਆਂ ਦੇ ਬਾਅਦ ਇੱਕ ਦੋ ਹੋਰ ਰਸਮਾਂ ਹੋਈਆਂ, ਪਰ ਉਸ ਸਮੇਂ ਵੀ ਮੈਂ ਆਪਣੇ ਪਤੀ ਦਾ ਚਿਹਰਾ ਨਹੀਂ ਦੇਖ ਸਕੀ ਸੀ। ਮੈਨੂੰ ਉਸ ਦਾ ਚਿਹਰਾ ਦੇਖਣ ਦੀ ਬਹੁਤ ਇੱਛਾ ਹੋ ਰਹੀ ਸੀ, ਪਰ ਬਹੁਤ ਕੋਸ਼ਿਸ਼ ਦੇ ਬਾਅਦ ਵੀ ਮੈਂ ਆਪਣੇ ਪਤੀ ਦਾ ਚਿਹਰਾ ਨਹੀਂ ਦੇਖ ਸਕੀ। ਮੰਦਰ ਤੋਂ ਮੈਨੂੰ ਆਪਣੇ ਘਰ ਲਿਆਇਆ ਗਿਆ ਸੀ। ਮੈਨੂੰ ਲੱਗ ਰਿਹਾ ਸੀ ਭਰਾ ਮੈਨੂੰ ਘਰ ਤੋਂ ਵਿਦਾ ਕਰਨ ਵਾਲਾ ਹੈ, ਪਰ ਮੈਂ ਹੈਰਾਨ ਹੋ ਗਈ ਜਦੋਂ ਮੈਨੂੰ ਭਰਾ ਦੇ ਕਮਰੇ ਵਿੱਚ ਬਿਠਾ ਦਿੱਤਾ ਗਿਆ। ਮੈਨੂੰ ਲੱਗ ਰਿਹਾ ਸੀ ਜਿਵੇਂ ਕੋਈ ਮੇਰੇ ਨਾਲ ਮਜ਼ਾਕ ਕਰ ਰਿਹਾ ਹੋਵੇ।
ਮੈਂ ਹੁਣ ਕੁਨਾਲ ਦੇ ਕੋਲ ਜਾ ਰਹੀ ਸੀ। ਉਸੇ ਸਮੇਂ ਕਮਰੇ ਦਾ ਦਰਵਾਜ਼ਾ ਖੋਲ੍ਹ ਕੇ ਕੁਨਾਲ ਅੰਦਰ ਆਇਆ। ਜਿਵੇਂ ਹੀ ਕੁਨਾਲ ਕਮਰੇ ਅੰਦਰ ਆਇਆ ਤਾਂ ਮੈਂ ਉਸ ਨੂੰ ਆਪਣੇ ਸਾਹਮਣੇ ਦੇਖ ਕੇ ਹੈਰਾਨ ਰਹਿ ਗਈ ਅਤੇ ਕਹਿਣ ਲੱਗੀ, ਕੁਨਾਲ, ਮੈਂ ਤੁਹਾਡੇ ਕੋਲ ਹੀ ਆ ਰਹੀ ਸੀ। ਮੇਰੀ ਗੱਲ ਸੁਣ ਕੇ ਕੁਨਾਲ ਮੈਨੂੰ ਗੁੱਸੇ ਵਾਲੇ ਅੰਦਾਜ਼ ਵਿੱਚ ਪੁੱਛਣ ਲੱਗਿਆ, ਕਿਉਂ, ਕੀ ਹੋਇਆ, ਤੂੰ ਕਿਉਂ ਮੈਨੂੰ ਮਿਲਣਾ ਚਾਹੁੰਦੀ ਸੀ? ਉਸ ਸਮੇਂ ਮੈਂ ਉਸ ਨੂੰ ਕਿਹਾ ਕਿ ਮੇਰਾ ਪਤੀ ਕਿੱਥੇ ਹੈ ਤੇ ਮੈਨੂੰ ਤੁਹਾਡੇ ਕਮਰੇ ਵਿੱਚ ਕਿਉਂ ਲਿਆਇਆ ਗਿਆ ਹੈ? ਮੇਰੀ ਗੱਲ ਸੁਣ ਕੇ ਕੁਨਾਲ ਦਾ ਸਿਰ ਝੁੱਕ ਗਿਆ। ਉਹ ਸ਼ਾਇਦ ਆਪਣੇ ਹੰਝੂ ਸਾਫ਼ ਕਰਨਾ ਚਾਹੁੰਦਾ ਸੀ। ਮੈਂ ਕਹਿਣ ਲੱਗੀ, ਕੁਨਾਲ, ਕੀ ਹੋਇਆ, ਤੁਹਾਡੀਆਂ ਅੱਖਾਂ ਕਿਉਂ ਭਿੱਜ ਰਹੀਆਂ ਹਨ? ਕੀ ਮੈਂ ਇਸ ਘਰ ਤੋਂ ਵਿਦਾ ਹੋ ਕੇ ਜਾ ਰਹੀ ਹਾਂ, ਇਸ ਲਈ ਤੁਸੀਂ ਉਦਾਸ ਹੋ? ਕੀ ਤੁਸੀਂ ਮੇਰੇ ਨਾਲ ਨਾਰਾਜ਼ ਹੋ? ਮੇਰੀ ਗੱਲ ਸੁਣ ਕੇ ਉਹ ਮੈਨੂੰ ਕਹਿਣ ਲੱਗਿਆ, ਮਾਲਾ, ਮੈਨੂੰ ਨਹੀਂ ਪਤਾ, ਜੋ ਕੁਝ ਮੈਂ ਕਹੂੰਗਾ ਉਹ ਸ਼ਾਇਦ ਤੈਨੂੰ ਝਟਕਾ ਵੀ ਦੇ ਸਕਦਾ ਹੈ, ਪਰ ਸੱਚ ਤਾਂ ਇਹ ਹੈ ਕਿ ਇਹ ਸਭ ਕੁਝ ਜੋ ਹੋਇਆ ਹੈ ਉਹ ਮਾਂ ਦੀ ਆਖਰੀ ਇੱਛਾ ਸੀ। ਇਹ ਸਮਝ ਲੈ, ਅੱਜ ਤੂੰ ਜੋ ਕੀਤਾ ਹੈ ਉਹ ਮਾਂ ਦੀ ਆਤਮਾ ਨੂੰ ਸ਼ਾਂਤੀ ਪਹੁੰਚਾਉਣ ਦੇ ਲਈ ਹੀ ਕੀਤਾ ਹੈ। ਮਾਂ ਦਾ ਨਾਮ ਸੁਣ ਕੇ ਮੈਂ ਦੁਖੀ ਹੋ ਗਈ। ਮੈਨੂੰ ਇੰਨਾ ਤਾਂ ਪਤਾ ਸੀ ਕਿ ਮਾਂ ਨੂੰ ਮੇਰੇ ਵਿਆਹ ਦੀ ਬਹੁਤ ਇੱਛਾ ਸੀ। ਮਾਂ ਚਾਹੁੰਦੀ ਸੀ ਕਿ ਕੁਨਾਲ ਦੀ ਪੜ੍ਹਾਈ ਦੇ ਬਾਅਦ ਮੇਰਾ ਵੀ ਵਿਆਹ ਹੋ ਜਾਵੇ ਅਤੇ ਮੈਂ ਅੱਜ ਆਪਣੀ ਮਾਂ ਦੀ ਇੱਛਾ ਵੀ ਪੂਰੀ ਕਰ ਦਿੱਤੀ ਸੀ। ਸ਼ਾਇਦ ਮਾਂ ਦੀ ਆਤਮਾ ਨੂੰ ਅੱਜ ਸ਼ਾਂਤੀ ਮਿਲਣ ਵਾਲੀ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਕੁਨਾਲ ਜੋ ਕੁਝ ਕਹੇਗਾ ਉਸ ਦੇ ਬਾਅਦ ਮੇਰੀ ਆਤਮਾ ਅਸ਼ਾਂਤ ਹੋ ਜਾਵੇਗੀ। ਮੈਂ ਕੁਨਾਲ ਦੇ ਕੋਲ ਗਈ ਤੇ ਕਹਿਣ ਲੱਗੀ, ਕੁਨਾਲ, ਤੂੰ ਜੋ ਕਹਿਣਾ ਚਾਹੁੰਦਾ ਹੈ ਬੋਲ, ਮੈਂ ਸੁਣ ਰਹੀ ਹਾਂ। ਮੇਰੀ ਗੱਲ ਸੁਣ ਕੇ ਕੁਨਾਲ ਮੇਰੇ ਦੋਵੇਂ ਹੱਥ ਫੜ ਕੇ ਬੋਲਿਆ, ਮਾਲਾ, ਜੋ ਕੁਝ ਵੀ ਹੋਇਆ ਹੈ ਉਹ ਸਭ ਕੁਝ ਮਾਂ ਨਾਲ ਕੀਤਾ ਵਾਅਦਾ ਪੂਰਾ ਕਰਨ ਦੇ ਲਈ ਹੋਇਆ ਹੈ। ਇਸ ਦੇ ਬਾਅਦ ਜੋ ਕੁਝ ਹੋਵੇਗਾ ਉਹ ਤੇਰੀ ਇੱਛਾ ਅਨੁਸਾਰ ਹੋਏਗਾ। ਫਿਰ ਭਰਾ ਨੇ ਆਪਣੇ ਹੱਥ ਵਿੱਚ ਮੌਜੂਦ ਇੱਕ ਪੁਰਾਣੇ ਜਿਹੇ ਕਾਗਜ਼ ਨੂੰ ਕੱਢਿਆ ਅਤੇ ਮੇਰੇ ਹੱਥ ਵਿੱਚ ਦਿੰਦੇ ਹੋਏ ਕਹਿਣ ਲੱਗਿਆ, ਇਹ ਮਾਂ ਦਾ ਆਖਰੀ ਖਤ ਹੈ ਤੇਰੇ ਲਈ। ਇਸ ਖਤ ਨੂੰ ਪੜ੍ਹਨ ਤੋਂ ਬਾਅਦ ਜੋ ਵੀ ਤੇਰਾ ਫੈਸਲਾ ਹੋਵੇਗਾ ਉਹ ਮੈਨੂੰ ਮਨਜ਼ੂਰ ਹੋਵੇਗਾ। ਇੰਨਾ ਕਹਿ ਕੇ ਕੁਨਾਲ ਉੱਥੋਂ ਚਲਾ ਗਿਆ ਅਤੇ ਮੈਂ ਆਪਣੇ ਬਿਸਤਰ ਤੇ ਬੈਠ ਕੇ ਉਹ ਖਤ ਪੜ੍ਹਨ ਲੱਗੀ। ਪਰ ਜਦੋਂ ਮੈਂ ਉਹ ਖਤ ਪੜ੍ਹਿਆ ਤਾਂ ਮੇਰੀ ਜਾਨ ਨਿਕਲ ਗਈ। ਮੈਨੂੰ ਅਜਿਹਾ ਲੱਗਿਆ ਜਿਵੇਂ ਕਿਆਮਤ ਆ ਗਈ ਹੋਏ। ਇਹ ਕੀ ਹੋ ਗਿਆ ਸੀ ਮੇਰੇ ਨਾਲ? ਇਸ ਖਤ ਵਿੱਚ ਇਹ ਕੀ ਲਿਖਿਆ ਹੋਇਆ ਸੀ? ਮੈਂ ਉਹ ਖਤ ਇੱਕ ਨਹੀਂ ਚਾਰ ਵਾਰ ਪੜ੍ਹਿਆ ਸੀ ਅਤੇ ਮੇਰੇ ਚਾਰ ਵਾਰ ਪੜ੍ਹਨ ਤੇ ਵੀ ਉਸ ਖਤ ਦਾ ਇੱਕ ਵੀ ਸ਼ਬਦ ਨਹੀਂ ਬਦਲਿਆ ਸੀ। ਮੈਂ ਆਪਣੀ ਜਗ੍ਹਾ ਤੇ ਰੋਂਦੀ ਰਹੀ ਸੀ। ਇਹ ਕੀ ਹੋ ਗਿਆ ਸੀ? ਇਹ ਕੀ ਕਰ ਦਿੱਤਾ ਸੀ ਕੁਨਾਲ ਨੇ? ਉਹਨਾਂ ਨੇ ਇੰਨਾ ਵੱਡਾ ਸੱਚ ਮੇਰੇ ਤੋਂ ਕਿਉਂ ਲੁਕਾਇਆ ਸੀ? ਮੈਂ ਰਾਤ ਭਰ ਰੋਂਦੀ ਰਹੀ ਸੀ ਅਤੇ ਮੇਰੇ ਹੰਝੂ ਸਾਫ਼ ਕਰਨ ਵਾਲਾ ਵੀ ਕੋਈ ਨਹੀਂ ਸੀ। ਕੁਨਾਲ ਜੋ ਗਿਆ ਸੀ ਉਹ ਰਾਤ ਭਰ ਨਹੀਂ ਆਇਆ ਸੀ। ਮੈਂ ਘਰ ਵਿੱਚ ਇਕੱਲੀ ਡਰਦੀ ਸੀ, ਪਰ ਉਸ ਰਾਤ ਮੈਂ ਨਹੀਂ ਡਰੀ ਸੀ। ਮੈਨੂੰ ਆਪਣੀ ਮਾਂ ਤੇ ਕੁਨਾਲ ਤੇ ਭਰੋਸਾ ਕਰਨ ਦੀ ਬਹੁਤ ਵੱਡੀ ਸਜ਼ਾ ਮਿਲੀ ਸੀ। ਮੈਂ ਹੁਣ ਪਹਿਲਾਂ ਤੋਂ ਬਹੁਤ ਜ਼ਿਆਦਾ ਬਦਲ ਗਈ ਸੀ। ਗੁੰਮਸੁੰਮ ਜਿਹੀ ਰਹਿਣ ਲੱਗੀ ਸੀ ਅਤੇ ਹਰ ਰੋਜ਼ ਉਹ ਖਤ ਪੜ੍ਹਦੀ ਸੀ ਜੋ ਮਾਂ ਨੇ ਲਿਖਿਆ ਸੀ। ਮਾਂ ਨੇ ਖਤ ਵਿੱਚ ਲਿਖਿਆ ਸੀ, ਪਿਆਰੀ ਮਾਲਾ, ਜਦੋਂ ਤੂੰ ਇਹ ਖੱਤ ਪੜ੍ਹ ਰਹੀ ਹੋਵੇਗੀ, ਉਸ ਸਮੇਂ ਮੈਂ ਤੇਰੀ ਜ਼ਿੰਦਗੀ ਤੋਂ ਬਹੁਤ ਦੂਰ ਜਾ ਚੁੱਕੀ ਹੋਵਾਂਗੀ। ਮੈਨੂੰ ਆਪਣੀ ਬਿਮਾਰੀ ਤੋਂ ਜ਼ਿਆਦਾ ਇਸ ਗੱਲ ਦਾ ਅਫਸੋਸ ਹੈ ਕਿ ਮੈਂ ਤੈਨੂੰ ਤੇਰੇ ਪਿਤਾ ਦੀ ਤਰ੍ਹਾਂ ਆਪਣੇ ਪਿਆਰ ਦਾ ਅਹਿਸਾਸ ਨਹੀਂ ਕਰਵਾ ਸਕੀ, ਪਰ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ ਤੇ ਕਿਉਂ ਨਾ ਕਰਾਂ, ਤੂੰ ਮੇਰੀ ਆਪਣੀ ਔਲਾਦ ਹੈ ਤੇ ਇੱਕ ਮਾਂ ਆਪਣੀ ਔਲਾਦ ਨੂੰ ਇੱਕੋ ਜਿਹਾ ਪਿਆਰ ਦਿੰਦੀ ਹੈ। ਹਾਂ, ਬਸ ਉਸ ਦਾ ਅਹਿਸਾਸ ਉਸ ਸਮੇਂ ਘੱਟ ਹੁੰਦਾ ਹੈ ਜਦੋਂ ਕੋਈ ਦੂਜਾ ਵੀ ਤੁਹਾਡੇ ਨਾਲ ਇਸ ਤਰ੍ਹਾਂ ਹੀ ਪਿਆਰ ਕਰੇ। ਤੈਨੂੰ ਆਪਣੇ ਪਿਤਾ ਦੇ ਪਿਆਰ ਦੇ ਸਾਹਮਣੇ ਸ਼ਾਇਦ ਮੇਰਾ ਪਿਆਰ ਘੱਟ ਲੱਗਦਾ ਹੋਵੇਗਾ, ਪਰ ਨਹੀਂ, ਦੁਨੀਆ ਦੀ ਕੋਈ ਵੀ ਮਾਂ ਆਪਣੀ ਔਲਾਦ ਨੂੰ ਇੱਕੋ ਜਿਹਾ ਪਿਆਰ ਕਰਦੀ ਹੈ। ਇਹ ਖੱਤ ਲਿਖਦੇ ਹੋਏ ਮੈਨੂੰ ਬਹੁਤ ਤਕਲੀਫ ਹੋ ਰਹੀ ਹੈ। ਅਜਿਹਾ ਲੱਗ ਰਿਹਾ ਹੈ ਜਿਵੇਂ ਮੇਰੇ ਹੱਥ ਵਿੱਚ ਪੈਨ ਫੜਨ ਦੀ ਵੀ ਸ਼ਕਤੀ ਨਹੀਂ ਹੈ, ਪਰ ਮੈਨੂੰ ਤੈਨੂੰ ਸੱਚ ਦੱਸਣਾ ਵੀ ਬਹੁਤ ਜ਼ਰੂਰੀ ਹੈ। ਇਸ ਲਈ ਮੈਂ ਆਪਣਾ ਦਰਦ ਭੁਲਾ ਕੇ ਤੈਨੂੰ ਇਹ ਖੱਤ ਲਿਖ ਰਹੀ ਹਾਂ। ਮਾਲਾ, ਮੇਰੀ ਪਿਆਰੀ ਧੀ, ਜਾਣਦੀ ਹਾਂ ਤੂੰ ਮੇਰੇ ਬਾਅਦ ਜ਼ਿੰਦਗੀ ਵਿੱਚ ਬਹੁਤ ਇਕੱਲੀ ਹੋ ਜਾਵੇਗੀ, ਪਰ ਇਹ ਜੀਵਨ ਹੈ, ਇੱਥੇ ਇਕੱਲੇ ਹੀ ਸੰਘਰਸ਼ ਕਰਨਾ ਪੈਂਦਾ ਹੈ। ਮਾਲਾ, ਇਹ ਖੱਤ ਲਿਖਣ ਦੀ ਅਸਲੀ ਵਜ੍ਹਾ ਇਹ ਹੈ ਕਿ ਮੈਨੂੰ ਤੈਨੂੰ ਇੱਕ ਸੱਚ ਦੱਸਣਾ ਹੈ, ਇੱਕ ਸੱਚ ਜੋ ਤੇਰੀ ਅਤੇ ਕੁਨਾਲ ਦੀ ਜ਼ਿੰਦਗੀ ਨਾਲ ਜੁੜਿਆ ਹੈ। ਮਾਲਾ, ਕੁਨਾਲ ਅਤੇ ਤੂੰ ਇੱਕ ਘਰ ਵਿੱਚ ਇਕੱਠੇ ਵੱਡੇ ਹੋਏ ਹੋ। ਤੂੰ ਕੁਨਾਲ ਨੂੰ ਆਪਣਾ ਵੱਡਾ ਭਰਾ ਮੰਨਦੀ ਹੈ, ਪਰ ਇਹ ਸੱਚ ਨਹੀਂ ਹੈ। ਕੁਨਾਲ ਤੇਰਾ ਭਰਾ ਨਹੀਂ ਹੈ। ਕੁਨਾਲ ਮੇਰੀ ਤੇ ਤੇਰੇ ਪਿਤਾ ਦੀ ਸੰਤਾਨ ਨਹੀਂ ਹੈ। ਕੁਨਾਲ ਮੇਰੇ ਦੂਰ ਦੇ ਕਜ਼ਨ ਅਨਿਲ ਦਾ ਮੁੰਡਾ ਹੈ। ਅਨਿਲ ਇੱਕ ਬਹੁਤ ਵੱਡਾ ਬਿਜ਼ਨਸਮੈਨ ਸੀ। ਉਸ ਦੀ ਪਤਨੀ, ਜੋ ਕੁਨਾਲ ਦੀ ਮਾਂ ਸੀ, ਕੁਨਾਲ ਦੇ ਜਨਮ ਦੇ ਸਮੇਂ ਹੀ ਮਰ ਚੁੱਕੀ ਸੀ ਅਤੇ ਅਨਿਲ ਦੀ ਜਾਨ ਨੂੰ ਖਤਰਾ ਸੀ। ਇਸ ਲਈ ਅਨਿਲ ਨੇ ਕੁਨਾਲ ਨੂੰ ਮੇਰੇ ਹਵਾਲੇ ਕਰ ਦਿੱਤਾ ਸੀ। ਅਨਿਲ ਜਾਣਦਾ ਸੀ ਮੈਂ ਕੁਨਾਲ ਨੂੰ ਆਪਣੇ ਮੁੰਡੇ ਦੀ ਤਰ੍ਹਾਂ ਰੱਖੂੰਗੀ ਅਤੇ ਮੈਂ ਉਸ ਦਾ ਇਹ ਭਰੋਸਾ ਕਦੇ ਨਹੀਂ ਟੁੱਟਣ ਦਿੱਤਾ। ਪਰ ਤੇਰੇ ਪਿਤਾ ਨੇ ਕੁਨਾਲ ਨੂੰ ਕਦੇ ਵੀ ਆਪਣੇ ਮੁੰਡੇ ਦੀ ਤਰ੍ਹਾਂ ਸਵੀਕਾਰ ਨਹੀਂ ਕੀਤਾ। ਮੈਂ ਆਪਣੀ ਜ਼ਿੰਦਗੀ ਵਿੱਚ ਬਸ ਇਹੀ ਚਾਹਿਆ ਕਿ ਤੇਰੇ ਪਿਤਾ ਕੁਨਾਲ ਨੂੰ ਵੀ ਆਪਣਾ ਮੁੰਡਾ ਮੰਨ ਲੈਣ, ਪਰ ਜ਼ਿੰਦਗੀ ਵਿੱਚ ਸਾਡੀ ਸਾਰੀ ਇੱਛਾਵਾਂ ਪੂਰੀਆਂ ਹੋਣ ਇਹ ਜ਼ਰੂਰੀ ਤਾਂ ਨਹੀਂ ਹੁੰਦਾ ਨਾ। ਅਤੇ ਕੁਨਾਲ ਬਚਪਨ ਤੋਂ ਹੀ ਜਾਣਦਾ ਸੀ ਕਿ ਤੁਸੀਂ ਦੋਵੇਂ ਸਕੇ ਭੈਣ ਭਰਾ ਨਹੀਂ ਹੋ। ਮੇਰੀ ਤੈਨੂੰ ਤੇ ਕੁਨਾਲ ਨੂੰ ਬੇਨਤੀ ਹੈ ਕਿ ਤੁਸੀਂ ਦੋਵੇਂ ਇੱਕ ਦੂਜੇ ਨਾਲ ਵਿਆਹ ਕਰਕੇ ਮੇਰੇ ਘਰ ਨੂੰ ਹਮੇਸ਼ਾ ਦੇ ਲਈ ਖੁਸ਼ੀਆਂ ਨਾਲ ਭਰ ਦਿਓ। ਮੈਂ ਆਪਣੇ ਜੀਵਨ ਵਿੱਚ ਹੀ ਤੁਹਾਨੂੰ ਦੋਵਾਂ ਨੂੰ ਇਕੱਠੇ ਹੁੰਦਾ ਦੇਖਣਾ ਚਾਹੁੰਦੀ ਸੀ, ਪਰ ਮੇਰੀ ਬਿਮਾਰੀ ਮੈਨੂੰ ਅਜਿਹਾ ਨਹੀਂ ਕਰਨ ਦੇ ਰਹੀ ਸੀ। ਮੈਂ ਉਸ ਰਾਤ ਵੀ ਕੁਨਾਲ ਨੂੰ ਵਾਅਦਾ ਲਿਆ ਸੀ ਕਿ ਉਹ ਮੇਰੀ ਇਹ ਆਖਰੀ ਇੱਛਾ ਜ਼ਰੂਰ ਪੂਰੀ ਕਰੇਗਾ। ਮਾਲਾ, ਹੁਣ ਤੇਰੀ ਵਾਰੀ ਹੈ। ਇਹ ਸਭ ਕਰਕੇ ਤੂੰ ਆਪਣੀ ਮਾਂ ਦੀ ਆਤਮਾ ਨੂੰ ਸ਼ਾਂਤੀ ਪਹੁੰਚਾਏਗੀ। ਆਪਣੇ ਤੇ ਕੁਨਾਲ ਦੇ ਜੀਵਨ ਦਾ ਇਹ ਸੱਚ ਜਾਣ ਕੇ ਮੈਨੂੰ ਬਹੁਤ ਦੁੱਖ ਹੋਇਆ ਸੀ। ਮੈਨੂੰ ਕੁਨਾਲ ਤੇ ਇਸ ਗੱਲ ਤੇ ਬਹੁਤ ਜ਼ਿਆਦਾ ਗੁੱਸਾ ਸੀ ਕਿ ਉਸਨੇ ਮੈਨੂੰ ਕਦੇ ਇਹ ਨਹੀਂ ਦੱਸਿਆ ਕਿ ਉਹ ਮੇਰਾ ਸਕਾ ਭਰਾ ਨਹੀਂ ਹੈ ਅਤੇ ਨਾ ਹੀ ਵਿਆਹ ਦੇ ਸਮੇਂ ਮੈਨੂੰ ਦੱਸਿਆ ਕਿ ਉਹੀ ਮੇਰਾ ਹੋਣ ਵਾਲਾ ਪਤੀ ਹੈ। ਹਾਂ, ਉਸ ਰਾਤ ਮੇਰਾ ਕੁਨਾਲ ਨਾਲ ਵਿਆਹ ਹੋਇਆ ਸੀ ਅਤੇ ਮੈਂ ਕੁਨਾਲ ਨੂੰ ਇਸ ਧੋਖੇ ਲਈ ਕਦੇ ਮਾਫ ਨਹੀਂ ਕਰਨ ਵਾਲੀ ਸੀ। ਮੈਂ ਸੋਚ ਲਿਆ ਸੀ ਕਿ ਮੈਂ ਕੁਨਾਲ ਨੂੰ ਕਦੇ ਵੀ ਆਪਣੇ ਪਤੀ ਦੇ ਰੂਪ ਵਿੱਚ ਸਵੀਕਾਰ ਨਹੀਂ ਕਰੂੰਗੀ। ਮੈਂ ਕੁਨਾਲ ਨਾਲ ਗੱਲ ਤੱਕ ਨਹੀਂ ਕਰਦੀ ਸੀ ਤਾਂ ਉਹ ਵੀ ਮੇਰੇ ਤੋਂ ਦੂਰ ਦੂਰ ਰਹਿੰਦਾ ਸੀ।
ਅਸੀਂ ਦੋਵੇਂ ਪਤੀ ਪਤਨੀ ਹੋਣ ਦੇ ਬਾਵਜੂਦ ਇੱਕ ਦੂਜੇ ਤੋਂ ਬਹੁਤ ਦੂਰ ਸੀ। ਸ਼ਾਇਦ ਕੁਨਾਲ ਦੇ ਲਈ ਵੀ ਇਸ ਬੇਜੋੜ ਰਿਸ਼ਤੇ ਨੂੰ ਸਵੀਕਾਰ ਕਰਨਾ ਬਹੁਤ ਮੁਸ਼ਕਿਲ ਹੋ ਗਿਆ ਸੀ। ਦਿਨ ਲੰਘਦੇ ਜਾ ਰਹੇ ਸਨ। ਕੁਨਾਲ ਦੀ ਇੱਕ ਹਸਪਤਾਲ ਵਿੱਚ ਚੰਗੀ ਨੌਕਰੀ ਲੱਗ ਗਈ ਸੀ। ਕੁਨਾਲ ਆਪਣੀ ਨੌਕਰੀ ਦੇ ਵਿੱਚ ਬਿਜੀ ਹੋ ਗਿਆ ਅਤੇ ਮੈਂ ਆਪਣੇ ਆਪ ਨੂੰ ਘਰ ਵਿੱਚ ਵਿਅਸਤ ਰੱਖਦੀ ਸੀ। ਪਰ ਮੇਰੇ ਦਿਲ ਅੰਦਰ ਕੁਨਾਲ ਲਈ ਨਫ਼ਰਤ ਭਰ ਗਈ ਸੀ। ਮੈਂ ਸੋਚ ਲਿਆ ਸੀ ਕਿ ਮੈਂ ਉਸ ਤੋਂ ਤਲਾਕ ਲੈ ਕੇ ਆਪਣੀ ਜ਼ਿੰਦਗੀ ਦੀ ਫਿਰ ਤੋਂ ਨਵੀਂ ਸ਼ੁਰੂਆਤ ਕਰੂੰਗੀ। ਕੁਨਾਲ ਦੇਰ ਰਾਤ ਤੱਕ ਹਸਪਤਾਲ ਤੋਂ ਵਾਪਸ ਆਉਂਦਾ ਸੀ। ਉਸ ਰਾਤ ਮੈਂ ਵੀ ਫੈਸਲਾ ਕੀਤਾ ਕਿ ਮੈਂ ਕੁਨਾਲ ਨੂੰ ਤਲਾਕ ਦਾ ਕਹਿ ਦੇਵਾਂਗੀ। ਮੈਂ ਕੁਨਾਲ ਦਾ ਇੰਤਜ਼ਾਰ ਕਰਦੀ ਰਹੀ ਸੀ। ਕੁਨਾਲ ਤੇ ਮੈਂ ਅਲੱਗ-ਅਲੱਗ ਕਮਰੇ ਵਿੱਚ ਸੌਂਦੇ ਸੀ। ਕੁਨਾਲ ਮੈਨੂੰ ਇੰਨੀ ਦੇਰ ਰਾਤ ਤੱਕ ਜਾਗਦਾ ਦੇਖ ਕੇ ਹੈਰਾਨ ਹੋ ਗਿਆ ਅਤੇ ਆਪਣਾ ਬੈਗ ਟੇਬਲ ਤੇ ਰੱਖਦੇ ਹੋਏ ਮੈਨੂੰ ਪੁੱਛਣ ਲੱਗਿਆ, ਕੀ ਹੋਇਆ ਮਾਲਾ, ਤੂੰ ਅੱਜ ਇੰਨੀ ਰਾਤ ਤੱਕ ਕਿਉਂ ਜਾਗ ਰਹੀ ਹੈ? ਕੁਨਾਲ ਅੱਜ ਬਹੁਤ ਦਿਨਾਂ ਬਾਅਦ ਮੇਰੇ ਨਾਲ ਇਸ ਤਰ੍ਹਾਂ ਗੱਲ ਕਰ ਰਿਹਾ ਸੀ। ਮੈਂ ਆਪਣੇ ਅੰਦਰ ਉੱਠਦੇ ਗੁੱਸੇ ਨੂੰ ਸ਼ਾਂਤ ਕੀਤਾ ਅਤੇ ਕਹਿਣ ਲੱਗੀ, ਮੇਰਾ ਤੇ ਤੇਰਾ ਇਕੱਠੇ ਗੁਜ਼ਾਰਾ ਨਹੀਂ ਹੋ ਸਕਦਾ। ਮੈਂ ਇਸ ਰਿਸ਼ਤੇ ਨੂੰ ਨਹੀਂ ਮੰਨਦੀ ਜਿਸ ਨੂੰ ਸਵੀਕਾਰ ਕਰਨ ਨੂੰ ਮੇਰਾ ਮਨ ਹੀ ਨਾ ਮੰਨੇ। ਮੈਨੂੰ ਤੇਰੇ ਤੋਂ ਤਲਾਕ ਚਾਹੀਦਾ ਹੈ। ਕੁਨਾਲ ਮੇਰੀ ਗੱਲ ਸੁਣ ਕੇ ਹੈਰਾਨ ਨਹੀਂ ਹੋਇਆ ਸੀ। ਉਹ ਜਿਵੇਂ ਜਾਣਦਾ ਸੀ ਕਿ ਮੈਂ ਉਸ ਨਾਲ ਇਹੀ ਗੱਲ ਕਰੂੰਗੀ। ਉਸ ਸਮੇਂ ਉਹ ਮੇਰੇ ਸਾਹਮਣੇ ਆਇਆ ਤੇ ਕਹਿਣ ਲੱਗਿਆ, ਮਾਲਾ, ਮੈਂ ਜਾਣਦਾ ਹਾਂ ਤੂੰ ਹਮੇਸ਼ਾ ਮੈਨੂੰ ਆਪਣਾ ਵੱਡਾ ਭਰਾ ਮੰਨਿਆ ਹੈ, ਪਰ ਇਹ ਸੱਚ ਨਹੀਂ ਸੀ। ਮੈਂ ਮਾਂ ਦੀ ਇੱਛਾ ਬਚਪਨ ਤੋਂ ਹੀ ਜਾਣਦਾ ਸੀ, ਪਰ ਮਾਂ ਪਿਤਾ ਜੀ ਦੀ ਵਜ੍ਹਾ ਨਾਲ ਤੈਨੂੰ ਕੁਝ ਨਹੀਂ ਕਹਿੰਦਾ ਸੀ। ਮਾਲਾ, ਮੈਂ ਪਿਤਾ ਦੀ ਨਫ਼ਰਤ ਦੇਖੀ ਅਤੇ ਆਪਣੇ ਸਕੇ ਰਿਸ਼ਤਿਆਂ ਨੂੰ ਵੀ ਉਸ ਨਫ਼ਰਤ ਦੀ ਅੱਗ ਵਿੱਚ ਜਲਦੇ ਦੇਖਿਆ ਹੈ। ਤੈਨੂੰ ਯਾਦ ਹੈ, ਬਚਪਨ ਵਿੱਚ ਸਾਡੇ ਘਰ ਇੱਕ ਆਦਮੀ ਆਉਂਦਾ ਸੀ। ਉਹ ਆਦਮੀ ਮੇਰਾ ਚਾਚਾ ਸੀ। ਉਹ ਮੈਨੂੰ ਆਪਣੇ ਨਾਲ ਲੈ ਜਾ ਕੇ ਮੇਰੀ ਸਾਰੀ ਪ੍ਰਾਪਰਟੀ ਆਪਣੇ ਨਾਮ ਕਰਨਾ ਚਾਹੁੰਦਾ ਸੀ, ਪਰ ਮਾਂ ਨੇ ਮੇਰੇ ਚਾਚਾ ਦੀ ਉਸ ਚਾਲ ਨੂੰ ਕਦੇ ਕਾਮਯਾਬ ਨਹੀਂ ਹੋਣ ਦਿੱਤਾ। ਮਾਂ ਦੇ ਪ੍ਰੇਮ ਦੀ ਵਜ੍ਹਾ ਨਾਲ ਮੈਂ ਕਦੇ ਪਿਤਾ ਜੀ ਅਤੇ ਚਾਚਾ ਜੀ ਦੀ ਨਫ਼ਰਤ ਨੂੰ ਆਪਣੇ ਦਿਲ ਤੇ ਨਹੀਂ ਲਿਆ, ਕਿਉਂਕਿ ਮਾਂ ਚਾਹੁੰਦੀ ਸੀ ਮੈਂ ਸਭ ਤੋਂ ਚੰਗਾ ਇਨਸਾਨ ਬਣਾਂ ਤੇ ਇਨਸਾਨਾਂ ਦੇ ਕੰਮ ਆਵਾਂ। ਮੇਰੀ ਗੱਲ ਸਮਝਣ ਵਿੱਚ ਸ਼ਾਇਦ ਤੈਨੂੰ ਹੁਣੇ ਥੋੜਾ ਸਮਾਂ ਲੱਗੇਗਾ, ਪਰ ਇੱਕ ਦਿਨ ਤੂੰ ਸਮਝ ਹੀ ਜਾਵੇਗੀ। ਅਤੇ ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਇਹ ਵਿਆਹ ਮਾਂ ਨਾਲ ਕੀਤਾ ਹੋਇਆ ਵਾਅਦਾ ਪੂਰਾ ਕਰਨ ਦੇ ਲਈ ਕੀਤਾ ਹੈ। ਹੁਣ ਤੂੰ ਤਲਾਕ ਚਾਹੁੰਦੀ ਹੈ ਤਾਂ ਮੈਂ ਤੇਰੀ ਇਹ ਇੱਛਾ ਵੀ ਪੂਰੀ ਕਰ ਦੇਵਾਂਗਾ, ਪਰ ਤੂੰ ਮੈਨੂੰ ਥੋੜਾ ਜਿਹਾ ਸਮਾਂ ਦੇ। ਮੈਂ ਕੁਨਾਲ ਦੇ ਇੰਨੀ ਜਲਦੀ ਮੰਨ ਜਾਣ ਤੇ ਹੈਰਾਨ ਸੀ। ਮੈਨੂੰ ਲੱਗਿਆ ਸੀ ਕਿ ਕੁਨਾਲ ਮੇਰੀ ਗੱਲ ਸੁਣ ਕੇ ਗੁੱਸਾ ਹੋਵੇਗਾ ਅਤੇ ਮੇਰੇ ਤੇ ਆਪਣੇ ਪਤੀ ਹੋਣ ਦਾ ਹੱਕ ਜਤਾਵੇਗਾ, ਪਰ ਕੁਨਾਲ ਨੇ ਤਾਂ ਮੇਰੀ ਗੱਲ ਦਾ ਅਜਿਹਾ ਜਵਾਬ ਦਿੱਤਾ ਕਿ ਮੇਰੇ ਕੋਲ ਕਹਿਣ ਦੇ ਲਈ ਸ਼ਬਦ ਹੀ ਨਹੀਂ ਬਚੇ। ਮੈਂ ਜਿਸ ਗੁੱਸੇ ਵਿੱਚ ਆਈ ਸੀ, ਹੁਣ ਓਨੀ ਹੀ ਸ਼ਾਂਤੀ ਨਾਲ ਉੱਥੋਂ ਚਲੀ ਗਈ। ਕੁਨਾਲ ਤੇ ਮੇਰੇ ਵਿਆਹ ਨੂੰ ਦੋ ਮਹੀਨੇ ਹੋ ਚੁੱਕੇ ਸਨ, ਪਰ ਮੈਂ ਉਸ ਰਾਤ ਦੇ ਬਾਅਦ ਕੁਨਾਲ ਨਾਲ ਤਲਾਕ ਦੀ ਗੱਲ ਤੱਕ ਨਹੀਂ ਕੀਤੀ ਸੀ। ਪਰ ਮੈਨੂੰ ਪਤਾ ਸੀ ਕਿ ਕੁਨਾਲ ਨੇ ਜੋ ਕਿਹਾ ਉਹ ਆਪਣਾ ਵਾਅਦਾ ਪੂਰਾ ਕਰਕੇ ਹੀ ਰਹੇਗਾ, ਇਸ ਲਈ ਮੈਂ ਵੀ ਸ਼ਾਂਤ ਹੋ ਚੁੱਕੀ ਸੀ। ਉਸ ਰਾਤ ਤੇਜ਼ ਤੂਫਾਨੀ ਬਾਰਿਸ਼ ਹੋ ਰਹੀ ਸੀ। ਬਿਜਲੀ ਤੇ ਬਾਰਿਸ਼ ਦੇ ਸ਼ੋਰ ਨਾਲ ਮੇਰੇ ਘਰ ਵਿੱਚ ਅਜੀਬ-ਅਜੀਬ ਆਵਾਜ਼ਾਂ ਆ ਰਹੀਆਂ ਸਨ।
ਮੈਨੂੰ ਆਪਣੇ ਕਮਰੇ ਵਿੱਚ ਬਹੁਤ ਡਰ ਲੱਗ ਰਿਹਾ ਸੀ। ਅਜਿਹਾ ਲੱਗ ਰਿਹਾ ਸੀ ਜਿਵੇਂ ਕੋਈ ਮੈਨੂੰ ਦੇਖ ਰਿਹਾ ਹੋਵੇ। ਮੈਂ ਡਰਦੀ ਕੰਬਦੀ ਹੋਈ ਕੁਨਾਲ ਦੇ ਕਮਰੇ ਵਿੱਚ ਚਲੀ ਆਈ। ਮੈਨੂੰ ਆਪਣੇ ਕਮਰੇ ਵਿੱਚ ਦੇਖ ਕੇ ਕੁਨਾਲ ਹੈਰਾਨ ਹੋਇਆ ਅਤੇ ਮੈਨੂੰ ਪੁੱਛਿਆ, ਕੀ ਹੋਇਆ ਮਾਲਾ, ਤੂੰ ਇੰਨੀ ਰਾਤ ਨੂੰ ਇੱਥੇ ਕਿਉਂ ਆਈ ਹੈ? ਮੈਂ ਉਸ ਦੀ ਗੱਲ ਨੂੰ ਨਜ਼ਰਅੰਦਾਜ਼ ਕਰ ਦਿੱਤਾ ਅਤੇ ਉਸ ਦੇ ਬਿਸਤਰ ਤੇ ਜਾ ਕੇ ਸੋ ਗਈ। ਕੁਨਾਲ ਕੁਝ ਦੇਰ ਤੱਕ ਮੈਨੂੰ ਦੇਖਦੇ ਖੜਾ ਰਿਹਾ, ਫਿਰ ਉਹ ਵੀ ਬਿਸਤਰ ਦੇ ਦੂਜੇ ਪਾਸੇ ਆ ਕੇ ਸੋ ਗਿਆ। ਥੋੜੀ ਦੇਰ ਬਾਅਦ ਮੈਂ ਕੁਨਾਲ ਨੂੰ ਕਿਹਾ, ਕੁਨਾਲ, ਮਾਂ ਤੇ ਪਿਤਾ ਜੀ ਸਾਨੂੰ ਛੱਡ ਕੇ ਕਿਉਂ ਚਲੇ ਗਏ ਹਨ? ਮੈਂ ਰੋ ਰਹੀ ਸੀ ਅਤੇ ਕੁਨਾਲ ਮੈਨੂੰ ਰੋਂਦਾ ਨਹੀਂ ਦੇਖ ਸਕਿਆ। ਉਸ ਸਮੇਂ ਉਹ ਮੇਰੇ ਨੇੜੇ ਆਇਆ ਅਤੇ ਮੈਨੂੰ ਸਮਝਾਉਂਦੇ ਹੋਏ ਬੋਲਿਆ, ਮਾਲਾ, ਰੱਬ ਨੇ ਮਾਂ ਪਿਤਾ ਜੀ ਦੀ ਜ਼ਿੰਦਗੀ ਇੰਨੀ ਹੀ ਲਿਖੀ ਸੀ, ਪਰ ਮਾਲਾ, ਤੂੰ ਕਦੇ ਇਹ ਨਾ ਸਮਝਣਾ ਕਿ ਤੂੰ ਇਕੱਲੀ ਹੈ, ਮੈਂ ਹਮੇਸ਼ਾ ਤੇਰੇ ਨਾਲ ਰਹੂੰਗਾ। ਮੈਂ ਬਹੁਤ ਦੇਰ ਤੱਕ ਰੋਂਦੀ ਰਹੀ ਅਤੇ ਕੁਨਾਲ ਮੈਨੂੰ ਸਮਝਾਉਂਦਾ ਰਿਹਾ। ਉਸ ਰਾਤ ਕੁਨਾਲ ਨੇ ਮੈਨੂੰ ਦੱਸਿਆ ਕਿ ਮਾਂ ਨੂੰ ਕੈਂਸਰ ਹੋਇਆ ਸੀ ਅਤੇ ਮਾਂ ਨੇ ਮੇਰੇ ਤੋਂ ਆਪਣੀ ਇੰਨੀ ਵੱਡੀ ਬਿਮਾਰੀ ਦੀ ਗੱਲ ਵੀ ਲੁਕਾਈ ਸੀ। ਮਾਂ ਆਪਣੇ ਆਖਰੀ ਸਮੇਂ ਵਿੱਚ ਇੰਨੀ ਤਕਲੀਫ ਵਿੱਚ ਸੀ ਅਤੇ ਮੈਨੂੰ ਪਤਾ ਵੀ ਨਹੀਂ ਚੱਲਿਆ ਸੀ। ਮੈਨੂੰ ਮਾਂ ਤੇ ਗੁੱਸਾ ਵੀ ਆ ਰਿਹਾ ਸੀ ਅਤੇ ਉਹਨਾਂ ਦੀ ਤਕਲੀਫ ਦਾ ਸੋਚ ਕੇ ਦੁੱਖ ਵੀ ਹੋ ਰਿਹਾ ਸੀ। ਉਸ ਰਾਤ ਦੇ ਬਾਅਦ ਤੋਂ ਮੈਂ ਤੇ ਕੁਨਾਲ ਇੱਕ ਹੀ ਕਮਰੇ ਵਿੱਚ ਰਹਿਣ ਲੱਗੇ ਅਤੇ ਇੱਕ ਦੂਜੇ ਦੇ ਨਾਲ ਬਿਸਤਰ ਵੀ ਸਾਂਝਾ ਕਰਨ ਲੱਗੇ ਸੀ, ਪਰ ਸਾਡੇ ਵਿੱਚ ਦੀਆਂ ਦੂਰੀਆਂ ਪਹਿਲੇ ਦਿਨ ਜਿੰਨੀਆਂ ਹੀ ਸਨ। ਹੁਣ ਮੈਂ ਫਿਰ ਤੋਂ ਕੁਨਾਲ ਦੇ ਸਾਰੇ ਕੰਮ ਕਰਨ ਲੱਗੀ ਸੀ। ਕੁਨਾਲ ਦੇ ਲਈ ਖਾਣਾ ਬਣਾਉਣਾ, ਕੱਪੜੇ ਪ੍ਰੈਸ ਕਰਨਾ ਅਤੇ ਘਰ ਦਾ ਸਾਰਾ ਕੰਮ ਮੈਂ ਹੀ ਕਰਦੀ ਸੀ। ਇੱਕ ਦਿਨ ਕੁਨਾਲ ਮੇਰੇ ਕੋਲ ਆਇਆ ਅਤੇ ਮੈਨੂੰ ਕਹਿਣ ਲੱਗਿਆ ਕਿ ਉਹ ਕੁਝ ਦਿਨਾਂ ਦੇ ਲਈ ਦੂਜੇ ਸ਼ਹਿਰ ਜਾ ਰਿਹਾ ਹੈ। ਇੰਨਾ ਕਹਿ ਕੇ ਕੁਨਾਲ ਚਲਾ ਗਿਆ। ਕੁਨਾਲ ਨੂੰ ਗਏ ਹੋਏ ਦੋ ਮਹੀਨੇ ਹੋ ਚੁੱਕੇ ਸਨ ਅਤੇ ਮੈਨੂੰ ਹਰ ਪਲ ਉਸ ਦੀ ਯਾਦ ਆ ਰਹੀ ਸੀ। ਮੈਂ ਖੁਦ ਹੈਰਾਨ ਹੋ ਰਹੀ ਸੀ ਕਿ ਮੈਨੂੰ ਕੀ ਹੋ ਰਿਹਾ ਹੈ, ਕਿਉਂ ਮੈਨੂੰ ਕੁਨਾਲ ਯਾਦ ਆ ਰਿਹਾ ਹੈ। ਸ਼ਾਇਦ ਮੇਰਾ ਦਿਲ ਕੁਨਾਲ ਨੂੰ ਆਪਣਾ ਪਤੀ ਮੰਨ ਚੁੱਕਿਆ ਸੀ। ਮੈਂ ਕੁਨਾਲ ਨੂੰ ਪਿਆਰ ਕਰਨ ਲੱਗੀ ਸੀ। ਕੁਨਾਲ ਵਾਪਸ ਆ ਚੁੱਕਿਆ ਸੀ। ਉਸ ਨੂੰ ਦੇਖ ਕੇ ਮੈਂ ਬਹੁਤ ਖੁਸ਼ ਹੋ ਗਈ ਸੀ, ਪਰ ਮੇਰੀ ਖੁਸ਼ੀ ਉਸ ਸਮੇਂ ਰਾਖ ਵਿੱਚ ਬਦਲ ਗਈ ਜਦੋਂ ਕੁਨਾਲ ਦੇ ਨਾਲ ਇੱਕ ਕੁੜੀ ਵੀ ਆਈ ਸੀ। ਕੁਨਾਲ ਨੇ ਮੈਨੂੰ ਉਸ ਕੁੜੀ ਨਾਲ ਮਿਲਾਉਂਦੇ ਹੋਏ ਕਿਹਾ, ਇਹ ਡਾਕਟਰ ਰਾਧਿਕਾ ਹੈ ਅਤੇ ਮੇਰੇ ਨਾਲ ਕੰਮ ਕਰਦੀ ਹੈ। ਰਾਧਿਕਾ ਬਹੁਤ ਸੋਹਣੀ ਅਤੇ ਮਾਡਰਨ ਸੀ। ਕੁਨਾਲ ਦੇ ਨਾਲ ਰਾਧਿਕਾ ਨੂੰ ਦੇਖ ਕੇ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ ਸੀ। ਅਜਿਹਾ ਲੱਗ ਰਿਹਾ ਸੀ ਜਿਵੇਂ ਰਾਧਿਕਾ ਕੁਨਾਲ ਨੂੰ ਮੇਰੇ ਤੋਂ ਦੂਰ ਕਰਨ ਆਈ ਹੈ। ਮੈਂ ਰਾਧਿਕਾ ਤੋਂ ਜਲਨ ਮਹਿਸੂਸ ਕਰਨ ਲੱਗੀ ਸੀ। ਉਸ ਨੂੰ ਕੁਨਾਲ ਦੇ ਨਾਲ ਦੇਖ ਕੇ ਮੇਰਾ ਮਨ ਕਰਦਾ ਸੀ ਕਿ ਮੈਂ ਪੂਰੀ ਦੁਨੀਆ ਨੂੰ ਅੱਗ ਲਗਾ ਦੇਵਾਂ। ਹੁਣ ਜਦੋਂ ਵੀ ਰਾਧਿਕਾ ਘਰ ਆਉਂਦੀ ਤਾਂ ਮੈਂ ਖੁਦ ਨੂੰ ਕਮਰੇ ਦੇ ਵਿੱਚ ਬੰਦ ਕਰ ਲੈਂਦੀ। ਕੁਨਾਲ ਮੈਨੂੰ ਬੁਲਾਉਣ ਆਉਂਦਾ ਤਾਂ ਮੈਂ ਬਹਾਨਾ ਬਣਾ ਦਿੰਦੀ। ਰਾਧਿਕਾ ਹਰ ਸ਼ਾਮ ਮੇਰੇ ਘਰ ਆਉਣ ਲੱਗੀ ਸੀ ਅਤੇ ਕੁਨਾਲ ਵੀ ਉਸ ਦੇ ਨਾਲ ਰਹਿ ਕੇ ਬਹੁਤ ਖੁਸ਼ ਸੀ। ਉਸ ਰਾਤ ਮੈਨੂੰ ਬਹੁਤ ਬੁਖਾਰ ਹੋ ਰਿਹਾ ਸੀ। ਕੁਨਾਲ ਫਿਰ ਆਪਣੇ ਨਾਲ ਰਾਧਿਕਾ ਨੂੰ ਲੈ ਕੇ ਆਇਆ ਸੀ।
ਰਾਧਿਕਾ ਨੂੰ ਦੇਖ ਕੇ ਮੈਨੂੰ ਗੁੱਸਾ ਆਇਆ ਅਤੇ ਮੈਂ ਕਿਸੇ ਚੀਜ਼ ਦਾ ਖਿਆਲ ਨਹੀਂ ਰੱਖਿਆ ਅਤੇ ਕੁਨਾਲ ਦੇ ਸਾਹਮਣੇ ਹੀ ਰਾਧਿਕਾ ਨੂੰ ਕਹਿ ਦਿੱਤਾ, ਡਾਕਟਰ ਰਾਧਿਕਾ, ਕੀ ਤੁਹਾਡਾ ਆਪਣਾ ਘਰ ਨਹੀਂ ਹੈ ਜੋ ਤੁਸੀਂ ਹਰ ਸ਼ਾਮ ਦੂਜਿਆਂ ਦੇ ਘਰ ਚਲੀ ਆਉਂਦੀ ਹੋ? ਅਤੇ ਤੁਸੀਂ ਕੁਨਾਲ ਤੋਂ ਦੂਰ ਰਿਹਾ ਕਰੋ, ਕਿਉਂਕਿ ਕੁਨਾਲ ਮੇਰਾ ਪਤੀ ਹੈ। ਮੇਰੀ ਇਹ ਗੱਲ ਸੁਣ ਕੇ ਰਾਧਿਕਾ ਤੇ ਕੁਨਾਲ ਦੋਵੇਂ ਹੀ ਹੈਰਾਨ ਰਹਿ ਗਏ ਸੀ। ਕੁਨਾਲ ਨੇ ਮੇਰੀ ਬਦਤਮੀਜ਼ੀ ਤੇ ਮੈਨੂੰ ਗੁੱਸਾ ਕਰਦੇ ਹੋਏ ਕਿਹਾ, ਮਾਲਾ, ਇਹ ਕੀ ਬਦਤਮੀਜ਼ੀ ਹੈ? ਰਾਧਿਕਾ ਤੋਂ ਮਾਫੀ ਮੰਗ। ਕੁਨਾਲ ਨੇ ਮੈਨੂੰ ਕਦੇ ਵੀ ਗੁੱਸਾ ਨਹੀਂ ਕੀਤਾ ਸੀ, ਪਰ ਰਾਧਿਕਾ ਦੀ ਵਜ੍ਹਾ ਨਾਲ ਮੈਨੂੰ ਗੁੱਸਾ ਕਰ ਰਿਹਾ ਸੀ। ਮੈਂ ਰੋਂਦੇ ਹੋਏ ਕੁਨਾਲ ਨੂੰ ਦੇਖਿਆ ਅਤੇ ਰਾਧਿਕਾ ਤੋਂ ਮਾਫੀ ਮੰਗੇ ਬਿਨਾਂ ਹੀ ਉੱਥੋਂ ਚਲੀ ਆਈ। ਮੈਨੂੰ ਖੁਦ ਨਹੀਂ ਪਤਾ ਸੀ ਕਿ ਮੈਂ ਕੀ ਕਰ ਰਹੀ ਹਾਂ। ਰਾਧਿਕਾ ਦੇ ਜਾਣ ਤੋਂ ਬਾਅਦ ਕੁਨਾਲ ਕਮਰੇ ਵਿੱਚ ਬਹੁਤ ਦੇਰ ਨਾਲ ਆਇਆ ਸੀ। ਕੁਨਾਲ ਦੇ ਹੱਥ ਵਿੱਚ ਇੱਕ ਕਾਗਜ਼ ਸੀ। ਉਹ ਕਾਗਜ਼ ਦੇਖ ਕੇ ਮੈਨੂੰ ਝਟਕਾ ਲੱਗਿਆ। ਮੈਂ ਆਪਣੇ ਹੰਝੂ ਸਾਫ਼ ਕਰਕੇ ਕੁਨਾਲ ਦੇ ਕੋਲ ਗਈ। ਕੁਨਾਲ ਦੇ ਚਿਹਰੇ ਦੇ ਹਾਵ ਭਾਵ ਦੇਖ ਕੇ ਲੱਗ ਰਿਹਾ ਸੀ ਕਿ ਉਹ ਬਹੁਤ ਗੁੱਸੇ ਵਿੱਚ ਹੈ ਅਤੇ ਆਪਣਾ ਗੁੱਸਾ ਮੇਰੇ ਤੇ ਕੱਢਣ ਵਾਲਾ ਹੈ। ਮੈਂ ਕੁਨਾਲ ਨੂੰ ਇਸ ਤਰ੍ਹਾਂ ਦੇਖ ਕੇ ਡਰ ਗਈ ਸੀ। ਮੈਨੂੰ ਲੱਗ ਰਿਹਾ ਸੀ ਕਿ ਕੁਨਾਲ ਅੱਜ ਮੈਨੂੰ ਆਪਣੀ ਜ਼ਿੰਦਗੀ ਤੋਂ ਹਮੇਸ਼ਾ ਦੇ ਲਈ ਕੱਢ ਦੇਵੇਗਾ, ਮੈਨੂੰ ਤਲਾਕ ਦੇ ਦੇਵੇਗਾ। ਮੇਰਾ ਦਿਲ ਅੰਦਰ ਤੋਂ ਕੰਬ ਰਿਹਾ ਸੀ। ਮੈਨੂੰ ਬਹੁਤ ਰੋਣਾ ਆ ਰਿਹਾ ਸੀ। ਕੁਨਾਲ ਨੇ ਆਪਣੇ ਹੱਥ ਵਿੱਚ ਮੌਜੂਦ ਉਹ ਕਾਗਜ਼ ਦਾ ਟੁਕੜਾ ਮੇਰੇ ਵੱਲ ਵਧਾ ਦਿੱਤਾ। ਮੇਰੇ ਤੇ ਉਸ ਸਮੇਂ ਕੀ ਪਹਾੜ ਟੁੱਟ ਰਿਹਾ ਸੀ, ਇਹ ਸਿਰਫ ਮੈਨੂੰ ਹੀ ਪਤਾ ਸੀ। ਕੁਨਾਲ ਨੇ ਸਰਦ ਲਹਿਜੇ ਵਿੱਚ ਮੈਨੂੰ ਕਿਹਾ, ਮਾਲਾ, ਇਸ ਪੇਪਰ ਤੇ ਸਾਈਨ ਕਰ ਦੇ। ਕੁਨਾਲ ਦੀ ਇਹ ਗੱਲ ਸੁਣ ਕੇ ਮੈਂ ਆਪਣੇ ਹੰਝੂ ਸਾਫ਼ ਕਰਦੇ ਹੋਏ ਕੁਨਾਲ ਦੇ ਗਲ ਲੱਗ ਗਈ। ਕੁਨਾਲ ਆਪਣੀ ਜਗ੍ਹਾ ਤੇ ਹੈਰਾਨ ਸੀ। ਮੈਂ ਕੁਨਾਲ ਨੂੰ ਰੋਂਦੇ ਹੋਏ ਕਿਹਾ, ਕੀ ਹੋਇਆ ਮਾਂ ਦੇ ਉਸ ਵਾਅਦੇ ਦਾ? ਤੁਸੀਂ ਤਾਂ ਬਹੁਤ ਸਵਾਰਥੀ ਨਿਕਲੇ। ਕੁਨਾਲ ਮੇਰੀ ਇਸ ਗੱਲ ਨੂੰ ਲੈ ਕੇ ਬੈਠ ਗਏ ਜੋ ਮੈਂ ਨਾਦਾਨੀ ਵਿੱਚ ਕੀਤੀ ਸੀ। ਕੁਨਾਲ ਨੇ ਆਪਣੇ ਦੋਵੇਂ ਹੱਥ ਮੇਰੇ ਆਲੇ ਦੁਆਲੇ ਲਪੇਟ ਕੇ ਮੈਨੂੰ ਕਿਹਾ, ਕੀ ਤੂੰ ਮੈਨੂੰ ਦੱਸ ਸਕਦੀ ਹੈ ਕਿ ਮੈਂ ਕਿਹੜਾ ਸਵਾਰਥ ਦਿਖਾਇਆ ਹੈ? ਉਸ ਸਮੇਂ ਮੈਂ ਕਿਹਾ, ਉਸ ਰਾਤ ਮੈਂ ਐਵੇਂ ਹੀ ਤਲਾਕ ਦੀ ਗੱਲ ਕੀਤੀ ਸੀ ਕਿਉਂਕਿ ਮੈਨੂੰ ਤੁਹਾਡੇ ਤੇ ਮਾਂ ਤੇ ਬਹੁਤ ਜ਼ਿਆਦਾ ਗੁੱਸਾ ਸੀ, ਪਰ ਮੈਨੂੰ ਤੁਹਾਡੇ ਤੋਂ ਦੂਰ ਨਹੀਂ ਜਾਣਾ ਅਤੇ ਨਾ ਹੀ ਇਹ ਘਰ ਛੱਡ ਕੇ ਕਿਤੇ ਜਾਣਾ ਹੈ। ਤੁਸੀਂ ਚਾਹੋ ਤਾਂ ਰਾਧਿਕਾ ਨਾਲ ਦੂਜਾ ਵਿਆਹ ਕਰ ਸਕਦੇ ਹੋ, ਪਰ ਮੈਂ ਤੁਹਾਡੀ ਜ਼ਿੰਦਗੀ ਤੋਂ ਕਿਤੇ ਨਹੀਂ ਜਾਊਂਗੀ। ਮੈਨੂੰ ਤਲਾਕ ਨਹੀਂ ਚਾਹੀਦਾ। ਇਹ ਗੱਲ ਸੁਣ ਕੇ ਕੁਨਾਲ ਨੇ ਮੈਨੂੰ ਖੁਦ ਤੋਂ ਅਲੱਗ ਕੀਤਾ ਅਤੇ ਕਹਿਣ ਲੱਗਿਆ, ਤੈਨੂੰ ਕਿਸਨੇ ਕਿਹਾ ਕਿ ਮੈਂ ਤੇਰੇ ਕਹਿਣ ਤੇ ਤੈਨੂੰ ਤਲਾਕ ਦੇ ਦੇਵਾਂਗਾ? ਤੂੰ ਇੱਕ ਕੀ ਹਜ਼ਾਰ ਵਾਰ ਵੀ ਤਲਾਕ ਮੰਗਦੀ ਤਾਂ ਵੀ ਮੈਂ ਤੈਨੂੰ ਨਹੀਂ ਦਿੰਦਾ, ਕਿਉਂਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਹੁਣ ਤੋਂ ਨਹੀਂ, ਬਚਪਨ ਤੋਂ ਹੀ। ਮਾਂ ਨੇ ਮੈਨੂੰ ਬਚਪਨ ਤੋਂ ਹੀ ਸਾਡੇ ਰਿਸ਼ਤੇ ਦੀ ਸੱਚਾਈ ਦੱਸ ਦਿੱਤੀ ਸੀ ਅਤੇ ਇਹ ਪੇਪਰ ਤਲਾਕ ਦੇ ਨਹੀਂ ਹਨ, ਇਸ ਘਰ ਦੇ ਹਨ। ਇਹ ਘਰ ਮੈਂ ਤੇਰੇ ਨਾਮ ਕਰਨਾ ਚਾਹੁੰਦਾ ਹਾਂ ਅਤੇ ਮੈਂ ਹਮੇਸ਼ਾ ਤੈਨੂੰ ਆਪਣੀ ਦੋਸਤ ਮੰਨਿਆ ਹੈ। ਮੈਂ ਕੁਨਾਲ ਦੀ ਗੱਲ ਸੁਣ ਕੇ ਖੁਸ਼ ਹੋਣ ਦੀ ਬਜਾਏ ਉਲਟਾ ਨਾਰਾਜ਼ ਹੋ ਗਈ ਅਤੇ ਕਹਿਣ ਲੱਗੀ, ਪਰ ਤੁਹਾਡਾ ਤੇ ਰਾਧਿਕਾ ਦਾ ਕੀ ਮਾਮਲਾ ਹੈ? ਉਹ ਕਿਉਂ ਸਾਡੇ ਘਰ ਆਉਂਦੀ ਹੈ? ਮੇਰੀ ਇਹ ਗੱਲ ਸੁਣ ਕੇ ਕੁਨਾਲ ਬਹੁਤ ਦੇਰ ਤੱਕ ਹੱਸਦਾ ਰਿਹਾ। ਉਸਦੀ ਇਹ ਹੱਸੀ ਮੈਨੂੰ ਬਹੁਤ ਬੁਰੀ ਲੱਗ ਰਹੀ ਸੀ। ਮੈਨੂੰ ਗੁੱਸੇ ਵਿੱਚ ਦੇਖ ਕੇ ਕੁਨਾਲ ਨੇ ਕਿਹਾ, ਗੁੱਸਾ ਨਾ ਕਰ ਮੇਰੀ ਪਿਆਰੀ ਪਤਨੀ ਮਾਲਾ, ਰਾਧਿਕਾ ਤੇਰੀ ਸ਼ੌਂਕਣ ਨਹੀਂ ਹੈ।
ਰਾਧਿਕਾ ਪਹਿਲਾਂ ਤੋਂ ਹੀ ਸ਼ਾਦੀਸ਼ੁਦਾ ਹੈ ਅਤੇ ਉਹ ਬਸ ਕੰਮ ਦੇ ਲਈ ਸਾਡੇ ਘਰ ਆਉਂਦੀ ਹੈ ਅਤੇ ਉਸ ਨੂੰ ਘਰ ਲਿਆਉਣ ਦਾ ਇੱਕ ਕਾਰਨ ਇਹ ਵੀ ਸੀ ਕਿ ਮੈਂ ਤੈਨੂੰ ਜਲਣ ਮਹਿਸੂਸ ਕਰਾ ਸਕਾਂ। ਕੁਨਾਲ ਦੀ ਗੱਲ ਸੁਣ ਕੇ ਮੈਂ ਉਸ ਤੇ ਹੋਰ ਨਾਰਾਜ਼ ਹੋ ਗਈ। ਕੁਨਾਲ ਮੈਨੂੰ ਇਸ ਤਰ੍ਹਾਂ ਮਨਾ ਰਿਹਾ ਸੀ ਜਿਵੇਂ ਕੋਈ ਨਾਰਾਜ਼ ਬੱਚੇ ਨੂੰ ਮਨਾਉਂਦਾ ਹੈ। ਕੁਨਾਲ ਦੀ ਸਾਰੀ ਗੱਲ ਸੁਣ ਕੇ ਮੇਰੇ ਅੰਦਰ ਸ਼ਾਂਤੀ ਆ ਗਈ ਸੀ। ਕੁਨਾਲ ਤਾਂ ਬਚਪਨ ਤੋਂ ਹੀ ਮੇਰਾ ਸੀ, ਫਿਰ ਮੈਂ ਕਿਉਂ ਉਸ ਨੂੰ ਛੱਡ ਕੇ ਰੱਬ ਦੇ ਇਸ ਫੈਸਲੇ ਨੂੰ ਮਿਟਾ ਦਿੰਦੀ? ਜ਼ਿੰਦਗੀ ਦੇ ਤਿੰਨ ਸਾਲ ਲੰਘ ਚੁੱਕੇ ਸਨ। ਮੇਰਾ ਤੇ ਕੁਨਾਲ ਦਾ ਘਰ ਬਹੁਤ ਖੁਸ਼ਹਾਲ ਸੀ। ਫਿਰ ਰੱਬ ਨੇ ਸਾਨੂੰ ਇੱਕ ਮੁੰਡਾ ਦਿੱਤਾ ਜਿਸ ਨੇ ਸਾਡੇ ਜੀਵਨ ਨੂੰ ਹੋਰ ਸੋਹਣਾ ਬਣਾ ਦਿੱਤਾ ਸੀ। ਤਾਂ ਦੋਸਤੋ, ਹੁਣ ਤੁਸੀਂ ਹੀ ਦੱਸੋ ਕਿ ਕੀ ਕੁਨਾਲ ਨੂੰ ਆਪਣਾ ਪਤੀ ਮੰਨ ਕੇ ਮੈਂ ਸਹੀ ਫੈਸਲਾ ਕੀਤਾ ਜਾਂ ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ? ਆਪਣੇ ਕੀਮਤੀ ਵਿਚਾਰ ਕਮੈਂਟ ਜ਼ਰੂਰ ਕਰਨਾ।